ਆਹ ਕੱਪੜਾ ਦਿਖਾ ਰਹੇ ਨੇ ਜਦੋਂ ਗੋਲੀਆਂ, ਮਤਲਬ ਸਿੱਧੀਆਂ ਗੋਲੀਆਂ ਮਾਰ ਰਹੇ ਨੇ। ਇੱਕ ਤਾਂ ਤੁਹਾਨੂੰ ਮੈਂ ਪਲਾਸਟਿਕ ਦੀਆਂ ਗੋਲੀਆਂ ਦਿਖਾਈਆਂ ਸੀਗੀਆਂ, ਇੱਕ ਪਲਾਸਟਿਕ ਦੇ ਗੋਲੇ ਦਿਖਾਏ ਸੀ ਇੰਨੇ ਵੱਡੇ ਵੱਡੇ, ਉਹ ਜਿੱਥੇ ਜਿਹਦੇ ਲੱਗ ਰਹੇ ਨੇ, ਜਿਹੜੇ ਨੌਜਵਾਨ ਦੇ, ਬਜ਼ੁਰਗ ਦੇ ਲੱਗ ਰਹੇ ਨੇ, ਉੱਥੇ ਬਹੁਤ ਗੰਦੀ ਇੰਜਰੀ ਹੋ ਰਹੀ ਹੈ, ਨੀਲ ਪੈ ਰਹੇ ਨੇ, ਹੱਡੀਆਂ ਟੁੱਟ ਰਹੀਆਂ ਨੇ। ਤੇ ਜਿਹੜੇ ਉਹ 12 ਬੋਰ ਤਾਂ ਹੁਣ ਤੱਕ ਕਲੀਅਰ ਹੋ ਗਿਆ, 12, ਆਹ ਨੌਜਵਾਨ ਵੀ ਚੱਕੀ ਫਿਰਦਾ ਆ ਗੋਲੀ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ। ਉਸ ਤੋਂ ਇਲਾਵਾ ਪਲਾਸਟਿਕ ਦੇ ਐਡੇ ਵੱਡੇ ਵੱਡੇ ਗੋਲੇ ਨੇ ਜਿਹੜੇ ਟੀਅਰ ਗੈਸ ਦੀ ਸ਼ਾਟਗਨ ਦੇ ਵਿੱਚ ਪਾ ਕੇ ਨੌਜਵਾਨਾਂ ਨੂੰ ਸਿੱਧਾ ਬਿੰਨ੍ਹਿਆ ਜਾਂਦਾ ਆ ਧਾੜ ਧਾੜ। ਬਹੁਤ ਸਾਰੇ ਨੌਜਵਾਨ, ਇੱਕ ਦੇ ਮੈਂ ਵੀਡੀਓ ਤੁਹਾਨੂੰ ਦਿਖਾਈ, ਉਹਦੇ ਠੋਡੀ ਤੇ ਲੱਗਿਆ ਸੀ, ਆਹ ਉਹਦਾ ਸਾਰਾ ਮਾਸ ਖੁੱਲ੍ਹ ਗਿਆ ਸੀ। ਇੱਕ ਦੇ ਮੱਥੇ ਤੇ ਲੱਗਿਆ, ਉਹਦਾ ਸਾਰਾ ਮੱਥਾ ਖੁੱਲ੍ਹਿਆ। ਇੱਕ ਦੇ ਸਿਰ ਦੇ ਉੱਤੇ ਉਹਨਾਂ ਨੇ ਟੀਅਰ ਗੈਸ ਮਾਰੀ ਹੈ ਤੇ ਉਰੇ ਸਿਰ ਦੇ ਉੱਤੇ ਟੀਅਰ ਗੈਸ ਫਟੀ ਜੀ, ਉਹਦਾ ਸਿਰ ਇੱਥੋਂ ਸਾਰਾ ਖੁੱਲ੍ਹਿਆ ਹੈ, ਜਿਹੜਾ ਮੈਂ ਕੱਲ੍ਹ ਉੱਥੇ ਬਾਰਡਰ ਤੇ ਜਾ ਕੇ ਚਲਾ ਕੇ ਆਇਆ। ਮਤਲਬ ਇਹ ਵਿਵਹਾਰ ਜਿਹੜਾ ਆ, ਇਹ ਮੇਰੇ ਹਿਸਾਬ ਦੇ ਨਾਲ ਜੇ ਇੰਨੀ ਸਟਰੋਂਗ ਕੈਪੇਬਿਲਿਟੀ ਦੇ ਨਾਲ ਇਹ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਜਾਂ ਚਾਈਨਾ ਦੇ ਬਾਰਡਰ ਤੇ ਦੇਖਣ, ਤਾਂ ਮੈਨੂੰ ਨਹੀਂ ਲੱਗਦਾ ਵੀ ਸਾਡਾ ਕਿਤੇ ਵੀ। ਆਹ ਦੇਖੋ, ਇਹਦੇ ਵਿੱਚ ਵੀ ਮੋਰੀ ਹੋਈ ਆ। ਠੀਕ ਹੈ, ਇਹ ਗੋਲੀਆਂ ਵੱਜੀਆਂ ਆ, ਆਹ ਵੀਰ ਪਿਆ ਆ ਤੇ ਇਹ ਇੱਕ ਨਹੀਂ, ਇਦਾਂ ਦੇ ਪਤਾ ਨਹੀਂ ਕਿੰਨੇ ਸੈਂਕੜਿਆਂ ਦੇ ਹਿਸਾਬ ਦੇ ਨਾਲ ਵੀਰ ਨੇ ਜਿਹੜੇ ਜ਼ਖਮੀ ਹੋਏ ਨੇ, ਜਿਹੜੇ ਘਰਾਂ 'ਚ ਨੇ, ਜਿਹੜੇ ਮਾਵਾਂ ਨੂੰ ਦੱਸੇ ਵੀ ਨਾ ਆਏ ਸੀ। ਉਹ ਵੀ ਬਠਿੰਡੇ ਦਾ ਪੁੱਤ ਜਿਹੜਾ ਕੱਲ੍ਹ ਸ਼ਹੀਦ ਹੋਇਆ ਆ, ਬੱਚੇ ਆਪਣੇ ਮਾਪਿਆਂ ਨੂੰ ਬਿਨਾਂ ਦੱਸੇ ਆਇਆ ਸੀਗਾ ਤੇ ਉਹਦੇ ਭੈਣਾਂ ਨੂੰ, ਦੋ ਭੈਣਾਂ ਦਾ ਕੱਲਾ ਕੱਲਾ ਭਰਾ ਆ, ਉਹ ਟੱਬਰ ਉਜੜਿਆ ਆ। ਬੇਸ਼ੱਕ ਭਗਵੰਤ ਮਾਨ ਨੇ ਕੱਲ੍ਹ ਲਾਈਵ ਹੋ ਕੇ ਜ਼ਿੰਮੇਵਾਰੀ ਲਿੱਤੀ, ਆਪਣੇ ਐਮਐਲਏ ਤੱਕ ਲਾ ਦਿੱਤੇ ਆ, ਪਰ ਕੀ ਜੋ ਭਗਵੰਤ ਮਾਨ ਨੇ ਕਿਹਾ ਆ ਵੀ ਜੇ ਮੋਦੀ ਲਾਣਾ ਚਾਹੁੰਦਾ ਆ ਰਾਸ਼ਟਰਪਤੀ ਸ਼ਾਸਨ ਤਾਂ ਲਾਵੇ, ਮੈਂ 100 ਕੁਰਸੀਆਂ ਨੂੰ ਲੱਤ ਮਾਰਦਾ ਆ, ਮੈਂ ਆਪਣੇ ਕਿਸਾਨ ਨਹੀਂ ਮਰਨ ਦੇਵਾਂਗਾ, ਉਸ ਤੇ ਪੱਕੇ ਉਤਰਦੇ ਹੋ? ਬੀਬੀਐਫ ਤੁਸੀਂ ਕਿਹਾ ਲਾਓਗੇ ਫੋਰਸਿਸ, ਤਾਂ ਦੇਖਦੇ ਆ ਕਿੰਨਾ ਕੁ ਧਿਆਨ ਰੱਖਦੇ ਹੋ। ਹੁਣ ਇੱਥੋਂ ਜਵਾਬੀ ਕਾਰਵਾਈ ਪੰਜਾਬ ਹਿੰਦ ਹਕੂਮਤ ਨੂੰ ਦਿੰਦਾ ਨਹੀਂ ਦਿੰਦਾ, ਤੁਸੀਂ ਕੀ ਕਹੋਗੇ ਇਸ ਦੇ ਉੱਤੇ ਸਰ?
ਮੈਂ ਤੇ ਸਭ ਤੋਂ ਪਹਿਲਾਂ ਇਹਨਾਂ ਕਿਸਾਨ ਵੀਰਾਂ ਦੀ, ਜਿਹੜੇ ਆ ਅੱਜ ਵਿਚਾਰੇ ਹਸਪੀਟਲ ਪਹੁੰਚੇ ਆ, ਇਹਨਾਂ ਲਈ ਅਰਦਾਸ ਕਰਦਾ ਹਾਂ, ਸਤਿਗੁਰੂ ਇਹਨਾਂ ਨੂੰ ਸਿਹਤਯਾਬੀਆਂ ਬਖਸ਼ੇ, ਤੰਦਰੁਸਤੀ ਬਖਸ਼ੇ। ਦੂਸਰੀ ਅਰਦਾਸ ਕਰਦਾ ਹਾਂ ਕਿ ਕਿਸਾਨ ਆਗੂਆਂ ਨੂੰ ਏਕਤਾ ਬਖਸ਼ੇ, ਵੀ ਉਹਨਾਂ ਦੀ ਏਕਤਾ ਸਾਡੀ ਅਡੋਲਤਾ ਹੀ ਜਿੱਤ ਹੋਣੀ ਹੈ। ਉਦੋਂ ਬਾਅਦ ਜੋ ਘਟਨਾਕ੍ਰਮ ਵਾਪਰਿਆ, ਕੇਂਦਰ ਸਰਕਾਰ ਉਹਦੇ 'ਚ ਜ਼ਿੰਮੇਵਾਰ ਹੈ, ਹਰਿਆਣਾ ਸਰਕਾਰ ਜਿਹੜੀ ਪੰਜਾਬ ਦੀ ਸਰਹੱਦ ਤੇ ਆ ਕੇ ਇਹ ਨੰਗਾ ਨਾਚ ਕੀਤਾ, ਜਮਹੂਰੀਅਤ ਦਾ ਘਾਣ ਹੈ। ਸੰਵਿਧਾਨ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਸ਼ਾਂਤਮਈ ਰੋਸ ਕਰਨ ਵਾਲਿਆਂ ਤੇ ਪਾਕਿਸਤਾਨ ਤੇ ਚੀਨ ਵਰਗੇ, ਮੇਰੇ ਖਿਆਲ ਉੱਥੇ ਵੀ ਇਹ ਹਮਲਾ ਇੰਜ ਕਰਨ ਤੋਂ ਡਰਦੇ ਹੋਣੇ ਆ ਜਿਸ ਤਰ੍ਹਾਂ ਇੱਥੇ ਕੀਤਾ।
ਬਿਲਕੁਲ।
ਉੱਥੇ ਡਰ ਕੇ ਕਰਦੇ ਹੋਣੇ ਆ, ਇੱਥੇ ਨਿਡਰ ਹੋ ਕੇ ਕਿਸਾਨੀ ਨੂੰ ਮੋਹਰਾ ਬਣਾ ਕੇ ਤੇ ਸਮਝਿਆ ਕੀ ਜਾ ਰਿਹਾ ਉਹਨਾਂ ਨੂੰ, ਖਾਲਿਸਤਾਨੀ, ਅੱਤਵਾਦੀ, ਵੱਖਵਾਦੀ, ਪੱਗਾਂ ਸਮਝ ਕੇ, ਨਿਸ਼ਾਨ ਸਮਝ, ਉਹਨਾਂ ਨੂੰ ਵੱਖਵਾਦੀ ਸਮਝ ਕੇ ਇੱਕ ਉਹ ਗੁੱਸਾ ਕੱਢਿਆ ਗਿਆ ਕਿ ਜਿਵੇਂ ਚਮਕੌਰ ਦੀ ਗੜ੍ਹੀ ਚੋਂ ਗੁਰੂ ਗੋਬਿੰਦ ਸਿੰਘ ਸਾਹਿਬ ਨਿਕਲ ਗਏ, ਭਾਈ ਸੰਗਤ ਸਿੰਘ ਨੂੰ ਕਲਗੀ ਸਜਾ ਦਿੱਤੀ, ਤੇ ਕਲਗੀ ਸਜਿਆ ਸੀਸ ਜਿਹਦੇ ਨਾਲ ਉਹ ਖਿੱਦੋ ਖੂੰਡੀ ਖੇਡਣੀ ਚਾਹੁੰਦੇ ਸੀ, ਉਹ ਵੀ ਉਹਨਾਂ ਦੇ ਹੱਥ ਨਾ ਲੱਗਾ। ਤੇ ਜਦੋਂ ਨਿਰਾਸ਼ਾਵਾਦੀ ਹੋਏ, 10 ਲੱਖ ਫੌਜਾਂ ਦੇ ਵਿੱਚ ਉਹ ਜੰਗ ਹਾਰਦਾ ਨਜ਼ਰ ਆਇਆ, ਉਹਨੇ ਗੁੱਸਾ ਸਾਹਿਬਜ਼ਾਦਿਆਂ ਤੇ ਕੱਢਿਆ। ਅੱਤ ਦਰਜੇ ਦਾ ਉਹਨੇ ਘਿਨਾਉਣਾ ਤਸ਼ੱਦਦ ਕੀਤਾ ਸਾਹਿਬਜ਼ਾਦਿਆਂ ਤੇ, ਮਾਤਾ ਗੁਜਰ ਕੌਰ ਤੇ ਔਰ ਬਾਬੇ ਮੋਤੀ ਰਾਮ ਦੇ ਪਰਿਵਾਰ ਤੇ। ਇੱਥੇ ਵੀ ਇੰਜ ਲੱਗਦਾ ਹੈ ਕਿ ਜਿਹੜਾ ਪਿਛਲੀ ਵਾਰੀ ਕਿਸਾਨੀ ਮੋਰਚਾ ਲੱਗਿਆ, ਉਹਦੇ ਵਿੱਚ ਜਿੰਨਾ ਕੁ ਲੋਕਾਂ ਨੇ ਸਮਰਥਨ ਦਿੱਤਾ, ਵਰਲਡ ਭਰ ਦੇ ਲੋਕਾਂ ਨੇ, ਵਿਦੇਸ਼ਾਂ ਨੇ, ਉਹ ਉਹਨਾਂ ਨੂੰ ਕਿਤੇ ਬਰਦਾਸ਼ਤ ਨਹੀਂ ਹੋਇਆ ਵੀ ਉਹ ਉਹਨਾਂ ਨੇ ਇਹ ਸਮਝ ਲਿਆ ਵੀ ਸਾਡੀਆਂ ਗੋਡਣੀਆਂ ਲਵਾਤੀਆਂ। ਉਹਦਾ ਗੁੱਸਾ ਕੱਢਣ ਲਈ ਉਹਨੂੰ ਮੋਹਰਾ ਬਣਾ ਕੇ ਅੱਜ ਉਹੀ ਮੰਗਾਂ ਮੁੜ ਕਰ ਰਹੇ ਨੇ, MSP, ਵਾਜਬ ਰੇਟ ਤੇ ਤੁਸੀਂ ਚੀਜ਼ਾਂ ਵੇਚੋ, ਦਿਓ। ਜੇ ਇੱਕ ਅਡਾਨੀਆਂ ਅੰਬਾਨੀਆਂ ਨੂੰ ਹੱਕ ਦਿੱਤੇ ਨੇ ਕਿ 100 ਰੁਪਈਏ ਦੀ ਚੀਜ਼ ਤੁਸੀਂ 125, 150 ਦੀ ਵੇਚ ਸਕਦੇ ਹੋ, ਤੇ ਕਿਸਾਨਾਂ ਨੂੰ ਵੀ ਹੱਕ ਦੇ ਦਿਓ ਵੀ 100 ਰੁਪਈਏ ਦੀ ਚੀਜ਼ ਉਹ 90-80 ਦੀ ਕਿਉਂ ਵੇਚਣ ਜਾਂ 50 ਦੀ ਕਿਉਂ, ਉਹ ਵੀ 125 ਦੀ ਵੇਚ ਲੈਣ। ਇਹ 'ਚ ਗਲਤ ਤਾਂ ਕੁਛ ਨਹੀਂ ਸੀ। ਫਿਰ ਉਹਨਾਂ ਅਡਾਨੀਆਂ ਅੰਬਾਨੀਆਂ ਨੇ ਕੋਈ ਧਰਨਾ ਨਹੀਂ ਲਾਇਆ, ਕੋਈ ਮੋਰਚਾ ਨਹੀਂ ਲਾਇਆ, ਕੋਈ ਮੁੰਡੇ ਨਹੀਂ ਮਰਵਾਏ, ਕੋਈ ਸੱਟਾਂ ਨਹੀਂ ਖਾਧੀਆਂ, ਕਿਸੇ ਸਰਕਾਰ ਨੇ ਉਹਨਾਂ ਤੇ ਧੱਕਾ ਨਹੀਂ ਕੀਤਾ। ਉਹਨਾਂ ਤੋਂ ਧਰਨੇ ਬਿਨਾਂ ਲਵਾਉਣ ਤੋਂ ਉਹਨਾਂ ਨੂੰ ਇਹ ਸਹੂਲਤ ਦਿੱਤੀ। ਦੂਸਰੀ ਗੱਲ ਸੀ ਕਿ ਕਰਜ਼ੇ ਮਾਫ ਕਰ ਦਿਓ। ਹੁਣ ਮੇਰੇ ਖਿਆਲ 30 ਲੱਖ ਕਿਸਾਨ ਹੋਣਾ ਹੈ ਤੇ ਕਰਜ਼ਾ ਕਿੰਨਾ ਜੀ? 1 ਲੱਖ ਕਰੋੜ। 1 ਲੱਖ ਕਰੋੜ ਤੁਸੀਂ ਧਰਨੇ ਲਾਉਣ ਦੇ ਬਾਵਜੂਦ ਵੀ ਤੁਸੀਂ ਉਹਨਾਂ ਦਾ ਉਹ ਕਰਜ਼ਾ ਨਹੀਂ ਮਾਫ ਕਰ ਰਹੇ। ਦੂਸਰੇ ਬੰਨੇ ਅਡਾਨੀਆਂ ਅੰਬਾਨੀਆਂ ਦਾ 7.5 ਲੱਖ ਜਿਹੜੇ ਕਰੋੜ ਸੀਗੇ, ਹਜ਼ਾਰ, ਉਹ ਤੁਸੀਂ ਉਹਨਾਂ ਦੇ ਬਿਨਾਂ ਮਤਲਬ ਤੋਂ ਮਾਫ ਕਰ ਦਿੱਤੇ। ਜੇ ਉਹਨਾਂ ਦੇ ਕਰਜ਼ੇ ਮਾਫ ਹੋ ਸਕਦੇ ਨੇ, ਇਹ ਵੀ ਹੋ ਸਕਦੇ ਸੀ, ਉਹਨਾਂ ਨੂੰ MSP ਮਿਲ ਸਕਦੀ ਹੈ, ਇਹਨਾਂ ਨੂੰ ਵੀ ਦਿੱਤੀ ਜਾ ਸਕਦੀ ਸੀ। ਫਿਰ ਇਹ ਗੁੱਸਾ ਜਿਹੜਾ ਸੀ, ਇਹ ਕੀ ਸੋਚ ਕੇ ਕੇਂਦਰ ਸਰਕਾਰ ਕੱਢ ਰਹੀ ਹੈ? ਇਹ ਉਹਨਾਂ ਨੇ ਜੋ ਸਾਨੂੰ ਸੋਚ ਲਿਆ ਏ ਪੰਜਾਬ ਨੂੰ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਇਹ ਇਹਨਾਂ ਦੀ ਬਹੁਤ ਗਲਤ ਸੋਚ ਹੈ। ਸਰਬੱਤ ਦਾ ਭਲਾ ਮੰਗਣ ਵਾਲੇ ਇਹ ਸਿੱਖ ਸਨ। ਔਰ ਇਹ ਵੀ ਪਤਾ ਲੱਗਿਆ ਇਹਨਾਂ ਵੀਰਾਂ ਤੋਂ ਕਿ ਟਰੈਕਟਰਾਂ ਦੇ ਉੱਤੇ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ, ਮਾਤਾ ਗੁਜਰ ਕੌਰ ਤੇ ਆਮ ਜਿੱਦਾਂ ਛੋਟੇ ਨਿਸ਼ਾਨ ਸਾਹਿਬ ਮਿਲ ਜਾਂਦੇ ਨੇ ਤੇ ਅਸੀਂ ਟਰੈਕਟਰ ਤੇ ਲਾ ਦਿੰਦੇ ਹਾਂ, ਉਹ ਵੀ ਲਾਹ ਕੇ ਉਹਨਾਂ ਨੂੰ ਪੈਰਾਂ 'ਚ ਮਲ ਕੇ ਤੇ ਜੈ ਸ਼੍ਰੀ ਰਾਮ ਦੇ ਨਾਅਰੇ ਮਾਰਨ ਵਾਲੇ ਇਹ ਕੌਣ ਲੋਕ ਸਨ? ਕਿ ਹਿੰਦੂ ਭਰਾ ਜਾਂ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਇਹਨਾਂ ਬੰਦਿਆਂ ਨੂੰ ਲੱਭ ਕੇ ਨੱਥ ਪਾਏਗੀ? ਜੇ ਕਿਸੇ ਕੰਧ ਤੇ ਕੋਈ ਖਾਲਿਸਤਾਨ ਲਿਖ ਜਾਂਦਾ ਹੈ, ਇਹ ਟੱਬਰ ਪੀੜ ਦਿੰਦੇ ਨੇ 24 ਘੰਟਿਆਂ 'ਚ ਲੱਭ ਕੇ ਕਿ ਕੌਣ ਲਿਖ ਕੇ ਗਿਆ, ਪਤਾ ਕਰੋ।
ਇਹ ਜਿਹੜੇ ਕੱਲ੍ਹ ਉੱਥੇ ਨੰਗਾ ਨਾਚ ਕਰਕੇ ਗਏ ਨੇ, ਕੀ ਇਹ ਸਰਕਾਰ ਇਹਨਾਂ ਨੂੰ ਲੱਭੇਗੀ? ਇਸ ਲਈ ਕਿਸਾਨਾਂ ਨੂੰ ਮੋਹਰਾ ਬਣਾ ਕੇ ਉਹ ਜਿਹੜੇ ਗੁੱਸੇ ਤੁਸੀਂ ਅੰਦਰ ਪਾਲੀ ਬੈਠੇ ਹੋ ਨਾ, ਇਹ ਤੁਹਾਡੇ ਵਾਸਤੇ ਠੀਕ ਨਹੀਂ ਆ। ਤੇ ਇਹ ਕਿਸਾਨਾਂ ਦੇ ਨਾਲ ਸਾਰਾ ਸੰਸਾਰ ਖੜ੍ਹਾ ਏ, ਕਿਉਂ ਕਿਸਾਨੀ ਹੈ ਤੇ ਕਿਸਾਨ ਹੈ ਤੇ ਜਹਾਨ ਹੈ। ਜਿਹੜਾ ਇਹੀ ਸਿੱਖ ਸਨ ਜਿਨ੍ਹਾਂ 93% ਦੇਸ਼ ਲਈ ਕੁਰਬਾਨੀਆਂ ਕੀਤੀਆਂ, ਸਾਰੇ ਦੇਸ਼ ਦਾ ਢਿੱਡ ਭਰਿਆ। ਅੱਜ ਇਹਨਾਂ ਵਾਸਤੇ ਤੇ ਸਰਕਾਰ ਨੂੰ ਬਿਨਾਂ ਮੰਗਣ ਤੋਂ, ਬਿਨਾਂ ਕਹਿਣ ਤੋਂ ਇਹਨਾਂ ਦੇ ਹੱਕ ਹਕੂਕ ਮੁੱਖ ਰੱਖ ਕੇ ਉਹ ਕਾਨੂੰਨ ਪਾਸ ਕਰਨੇ ਚਾਹੀਦੇ ਸਨ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਕਾਨੂੰਨ ਹੈ, ਪੌਣ ਗੁਰੂ, ਉਹਨੂੰ ਜਿਉਂਦਾ ਰੱਖੋ, ਪਾਣੀ ਪਿਤਾ, ਰੋੜ੍ਹਨ ਵਾਲਿਆਂ ਤੋਂ ਵੀ ਇਹਨਾਂ ਨੂੰ ਬਚਾਓ ਤੇ ਪੀਣ ਵਾਲੇ ਵੀ ਮੁਹੱਈਆ ਕਰੋ। ਮਾਤਾ ਧਰਤ ਮਹੱਤ, ਇਹ ਗੁਰੂ ਨਾਨਕ ਸਾਹਿਬ ਦੀ ਸਟੇਟਮੈਂਟ ਸੀਗੀ ਵੀ ਮਾਤਾ ਧਰਤ ਮਹੱਤ ਨੂੰ ਜਿਉਂਦੇ ਰੱਖਣਾ ਆ। ਪਰ ਜਿਉਂਦੇ ਰੱਖਣ ਲਈ ਹੁਣ ਮੋਦੀ ਸਾਹਿਬ, ਭਗਵੰਤ ਮਾਨ, ਸਾਰੀਆਂ ਸਰਕਾਰਾਂ, ਆਹ ਦੇਖ ਲਓ ਤੁਹਾਡੇ ਸਾਹਮਣੇ ਕਿ ਤੁਸੀਂ ਸਾਨੂੰ ਗੋਲੀਆਂ ਦੇ ਖੋਲ ਆਹ ਰੱਖੇ ਹੋਏ ਨੇ।
ਪਰ ਆਹ ਤੁਸੀਂ ਦਿਖਾ ਰਹੇ ਹੋ 12
ਹੁਣ ਇਹ ਨਕਲੀ ਤਾਂ ਹੈ ਨਹੀਂ। ਆਹ ਜਿਹੜੀ ਕਿਹੜੀ ਤੁਸੀਂ ਜੰਗ ਲੜ ਰਹੇ ਹੋ? ਕਿਹੜੇ ਬੰਦੇ ਸੀ ਤੁਹਾਡੇ ਸਾਹਮਣੇ ਜਿਨ੍ਹਾਂ ਦੇ ਉੱਤੇ ਤੁਸੀਂ ਐਡੇ ਐਡੇ ਆਹ ਗੋਲੇ ਦਾਗ ਰਹੇ ਹੋ?
ਇਹ ਚੀਜ਼ਾਂ ਨੇ ਜਿਹੜੀਆਂ ਸਿੱਧੀਆਂ, ਕਿੰਨਾ ਹੈਵੀ ਹੈ ਇਹ, I think ਚੱਲਿਆ ਨਹੀਂ ਹੋਇਆ ਤਾਂ ਇਹ ਇੰਨਾ ਹੈਵੀ ਹੈ। ਤੁਸੀਂ ਦੇਖੋ, ਇਹ ਕਿਸੇ ਬੱਚੇ ਦੇ ਸਿਰ ਤੇ ਲੱਗੇ ਤਾਂ ਉਹਦਾ ਸਿਰ ਪਾਟੂਗਾ ਜਾਂ ਨਹੀਂ ਪਾਟੂਗਾ, ਕਿਸੇ ਦੇ ਮੂੰਹ ਤੇ ਵੱਜੇ।
ਇਹਦੇ ਨਾਲ ਜਿੱਥੇ ਭਾਰਤ ਸਰਕਾਰ ਦਾ ਪੂਰੀ ਦੁਨੀਆ 'ਚ ਜਨਾਜ਼ਾ ਨਿਕਲ ਗਿਆ ਕਿ ਇਸ ਦੇਸ਼ ਵਿੱਚ ਜਮਹੂਰੀਅਤ ਨਾਂ ਦੀ ਕੋਈ ਚੀਜ਼ ਨਹੀਂ, ਅਜੇ ਵੀ ਇੱਥੇ ਕੋਈ ਕਿਸਾਨਾਂ ਦੀ ਗੱਲ ਨਾ ਸੁਣੀ ਗਈ ਜਾਂ ਪੰਜਾਬ ਨੂੰ ਇੱਕ ਵੱਖਰਾ ਸਮਝ ਕੇ ਉਹਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ, ਤੇ ਫਿਰ ਅਸੀਂ ਇਹ ਸੋਚਾਂਗੇ, ਕਹਿਣਾ ਪਊਗਾ ਸਾਨੂੰ, ਸਾਡਾ ਖਦਸ਼ਾ ਸੀ ਕਿ ਭਾਰਤ ਤੇ ਪੰਜਾਬ ਵਿੱਚ ਰਹਿਣ ਵਾਲੀਆਂ ਘੱਟ ਗਿਣਤੀਆਂ ਤੇ ਖਾਸ ਕਰਕੇ ਸਿੱਖਾਂ ਵਾਸਤੇ ਇੱਥੇ ਕੋਈ ਜਮਹੂਰੀਅਤ ਨਹੀਂ, ਕੋਈ ਕਾਨੂੰਨ ਨਹੀਂ, ਕੋਈ ਸੰਵਿਧਾਨ ਨਹੀਂ। ਔਰ ਇਹਨਾਂ ਘਟਨਾਵਾਂ ਨੇ ਇਹ ਵੀ ਸਾਬਤ ਕਰ ਦਿੱਤਾ ਹੈ ਕਿ ਤੁਸੀਂ ਸ਼ਾਂਤਮਈ ਢੰਗ ਨਾਲ ਵੀ ਇੱਥੇ ਆਪਣੇ ਹੱਕਾਂ ਹਕੂਕਾਂ ਦੀ ਗੱਲ ਨਹੀਂ ਕਰ
ਨਹੀਂ ਕਰ ਸਕਦੇ। ਪਰ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਉਹਨੇ ਕਿਹਾ ਵੀ ਜਿਨ੍ਹਾਂ ਨੇ ਹਮਲਾ ਕੀਤਾ, ਜਿਨ੍ਹਾਂ ਨੇ ਨੌਜਵਾਨ ਮਾਰਿਆ ਜਾਂ ਜਿਨ੍ਹਾਂ ਨੇ ਟਰੈਕਟਰ ਟਰਾਲੀਆਂ, ਕਿਉਂਕਿ ਕੱਲ੍ਹ ਤਾਂ ਟਰੈਕਟਰ ਜਿੰਨੇ ਖੜ੍ਹੇ ਸੀ, ਗੱਡੀਆਂ ਜਿੰਨੀਆਂ ਖੜ੍ਹੀਆਂ ਸੀਗੀਆਂ ਉੱਧਰੋਂ, ਉਹ ਸੀਆਰਪੀਐਫ ਜਾਂ ਫੌਜ ਸਾਨੂੰ ਨਹੀਂ ਲੱਗਦੀ, ਕਿਉਂਕਿ ਇਹ ਭਾਰਤ ਦਾ ਕਾਨੂੰਨ ਜਿਹੜਾ ਆ ਜਾਂ ਕਿਸੇ ਮੁਲਕ ਦਾ ਕਾਨੂੰਨ, ਉਹ ਦੱਸਦਾ ਆ ਵੀ ਫੌਜ ਸਾਹਮਣਿਓਂ ਕਦੀ ਪਹਿਲ ਦੇ ਆਧਾਰ ਤੇ ਹਮਲਾ ਨਹੀਂ ਕਰਦੀ, ਤੇ ਉੱਥੇ ਸ਼ਾਂਤਮਈ ਬੈਠੇ ਕਿਸਾਨਾਂ ਨੇ ਕੋਈ ਹਮਲਾ ਨਹੀਂ ਕੀਤਾ, ਉੱਧਰੋਂ ਹਮਲਾ ਹੋਣਾ ਸ਼ੁਰੂ ਹੋਇਆ। ਹੁਣ ਖਦਸ਼ਾ ਇਹ ਜਤਾਇਆ ਜਾ ਰਿਹਾ ਹੈ, 90% ਖਦਸ਼ਾ ਕੀ ਜਤਾਇਆ ਜਾ ਰਿਹਾ, ਕਿਹਾ ਜਾ ਰਿਹਾ ਹੈ ਵੀ 26 ਜਨਵਰੀ ਨੂੰ ਜਿਹੜੀਆਂ ਉਸ ਤੋਂ ਬਾਅਦ ਫੋਟੋਆਂ ਵਾਇਰਲ ਹੋਈਆਂ ਸੀ, ਜਦੋਂ ਕਿਹਾ ਸੀ ਅੱਤਵਾਦੀ ਝੰਡਾ ਲਹਿਰਾ ਦਿੱਤਾ ਗਿਆ ਦੀਪ ਸਿੱਧੂ ਵੱਲੋਂ ਉੱਥੇ, ਉਦੋਂ ਜਿਹੜੇ ਬੰਦੇ ਸਭ ਤੋਂ ਅੱਗੇ ਸੀ ਨੌਜਵਾਨੀ ਨੂੰ ਤਾੜਨ ਵਾਸਤੇ, ਨੌਜਵਾਨੀ ਨੂੰ ਕੁੱਟਣ ਵਾਸਤੇ, ਥੱਲੇ ਉਹਨਾਂ ਨੇ ਖਾਕੀ ਪੈਂਟਾਂ ਪਾਈਆਂ ਸੀ, ਉੱਤੋਂ ਨੀਲੀਆਂ ਪੀਲੀਆਂ ਜੈਕਟਾਂ ਪਾਈਆਂ ਸੀ, ਵੀਡੀਓ ਦੇਖ ਲਿਓ ਕੱਲ੍ਹ ਦੀ, ਜਿਹੜੇ ਟਾਇਰਾਂ ਦੇ ਵਿੱਚ ਛੁਰੇ ਮਾਰ ਰਹੇ ਨੇ, ਜਿਹੜੇ ਟਰੈਕਟਰਾਂ ਦੇ ਇੰਜਣ ਖੋਲ੍ਹ ਕੇ ਆਇਲ ਲੀਕ ਕਰ ਰਹੇ ਨੇ, ਕੂਲੈਂਟ ਕੱਢ ਰਹੇ ਨੇ, ਗੱਡੀਆਂ ਭੰਨ ਰਹੇ ਨੇ, ਉਹਨਾਂ ਦੇ ਵਿੱਚ ਵੀ ਬਹੁਤਾਤ ਉਦਾਂ ਦੇ ਹੀ ਸੀਗੇ। ਉਹ ਆਰਐਸਐਸ ਦੇ ਬੰਦੇ ਲੱਗ ਰਹੇ ਨੇ, ਫੌਜ ਦੇ ਬੰਦੇ ਕਿਸੇ ਪਾਸਿਓਂ ਨਹੀਂ ਲੱਗ ਰਹੇ। ਤੇ ਭਗਵੰਤ ਮਾਨ ਨੇ ਕੱਲ੍ਹ ਇਹ ਗੱਲ ਕਹੀ ਹੈ ਵੀ ਉਹਨਾਂ ਦੇ ਉੱਤੇ ਕਾਰਵਾਈ 101% ਹੋਊਗੀ, ਪਰਚੇ ਦਰਜ ਹੋਣਗੇ। ਤੁਹਾਨੂੰ ਕੀ ਲੱਗਦਾ? ਉਹ ਕਹਿੰਦਾ ਵੀ ਸਬੂਤ ਹੋਣ। ਨੌਜਵਾਨ ਦੋ ਮਾਰੇ ਗਏ, ਬਜ਼ੁਰਗ ਇੱਕ ਮਾਰਿਆ ਗਿਆ, ਸੈਂਕੜੇ ਫੱਟੜ ਨੇ, ਗੋਲੀਆਂ ਦੇ ਖੋਲ ਸਾਡੇ ਕੋਲ ਨੇ, ਟੀਅਰ ਗੈਸ ਸੁੱਟੀ ਹੋਈ ਹੈ ਉਹ ਸਾਡੇ ਕੋਲ ਹੈ, ਹੱਥ ਗੋਲੇ ਬੰਬ ਜਿਹੜੇ ਇਹ ਸੁੱਟ ਰਹੇ ਨੇ ਉਹ ਸਾਡੇ ਕੋਲ ਨੇ। ਤੇ ਕਨਫਰਮ ਆ, ਕਿਉਂਕਿ ਕੱਲ੍ਹ ਦੀ ਵੀਡੀਓ 'ਚ ਵੀ ਦਿਖਾਤਾ, ਟੀਅਰ ਗੈਸ ਜਿਹੜੀ ਸੁੱਟੀ ਹੈ ਉਹ 22 ਦੇ ਵਿੱਚ ਐਕਸਪਾਇਰ ਹੋ ਚੁੱਕੀ ਹੈ। ਉਹ ਇੰਨੀ ਖਤਰਨਾਕ ਬਣ ਚੁੱਕੀ ਹੈ, ਤੁਹਾਡੀ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ। ਕੋਈ ਬਜ਼ੁਰਗ ਅਗਰ ਉਹਦੇ ਵਿੱਚ ਹੈਗਾ ਆ ਜਿਹਨੂੰ ਹਾਰਟ ਦੀ ਟਰਬਲ ਹੈ, ਤਾਂ ਉਹਦਾ ਉਸ ਵੇਲੇ ਮਤਲਬ ਸਾਹ ਰੁਕ ਸਕਦਾ ਆ। ਮੇਰੇ ਤੋਂ ਆਪ ਉਸ ਗੈਸ ਦੇ ਵਿੱਚ 30 ਸਕਿੰਟ ਨਹੀਂ ਸੀ ਖੜਿਆ ਗਿਆ, ਕਿਉਂਕਿ ਬਿਲਕੁਲ ਸਾਹਮਣੇ ਜਦੋਂ ਬਲਾਸਟ ਹੋਇਆ, ਧੂੰਆਂ ਉੱਤੇ ਗਿਆ ਤੇ ਅਸੀਂ ਜਿੱਧਰ ਰਾਹ ਮਿਲਿਆ ਉੱਧਰ ਨੂੰ ਗਏ ਆ। ਉੱਥੇ ਜਾ ਕੇ ਪਤਾ ਨਹੀਂ ਕਿਸ ਨੌਜਵਾਨ ਨੇ ਬੋਟਲ ਪਾਣੀ ਦੀ ਫੜਾਈ ਹੈ ਜਾਂ ਮੂੰਹ ਤੇ ਪਾਣੀ ਪਾਇਆ ਹੈ, ਉਸ ਤੋਂ ਬਾਅਦ ਅੱਖਾਂ ਖੁੱਲ੍ਹੀਆਂ ਆ। ਇਹ ਹਾਲਾਤ ਨੇ, ਮੈਨੂੰ ਨਹੀਂ ਲੱਗਦਾ ਵੀ ਇਹ ਪਾਕਿਸਤਾਨ ਦੇ ਬਾਰਡਰ ਤੇ ਵੀ ਹੋਣਗੇ। ਤੁਹਾਨੂੰ ਕੀ ਲੱਗਦਾ, ਭਗਵੰਤ ਮਾਨ ਨੇ ਜੋ ਕਿਹਾ ਇਹ ਵੀ ਸਿਆਸਤ ਹੈ, ਵਾਕਈ ਹੀ ਲੱਤ ਮਾਰਨ ਨੂੰ ਤਿਆਰ ਲੱਗਦਾ ਤੁਹਾਨੂੰ ਉਹ ਕੁਰਸੀਆਂ ਨੂੰ?
ਭਗਵੰਤ ਮਾਨ ਨੂੰ ਅਸੀਂ ਫਿਰ ਕਹਿੰਦੇ ਆ ਕਿ ਉਹ ਪੰਜਾਬ ਦੀ ਧਰਤੀ ਤੇ ਆ ਕੇ ਏਡਾ ਵੱਡਾ ਖੱਲਰ ਪਾ ਗਏ ਆ, ਬੰਦਿਆਂ ਨੂੰ ਸੱਟਾਂ ਲਾ ਦਿੱਤੀਆਂ, ਤਿੰਨ ਭੈਣਾਂ ਦਾ ਇੱਕ ਭਰਾ, 21 ਸਾਲ ਦਾ ਬੱਚਾ ਉਹ ਮਾਰ ਦਿੱਤਾ ਆ। ਕੀ ਉਹ ਦੁਬਾਰੇ ਮੁੜ ਕੇ ਆਜੂ? ਉਹਨਾਂ ਨੂੰ ਭਰਾ ਮਿਲ ਜੂ ਦੁਬਾਰੇ ਉਹਨਾਂ ਨੂੰ? ਉਹ ਕੀ ਤੁਸੀਂ ਵਾਪਸ ਲਿਆ ਸਕਦੇ ਹੋ? ਜੇ ਭਗਵੰਤ ਮਾਨ ਵਾਕਈ ਸੱਚ ਬੋਲ ਰਿਹਾ ਹੈ ਤੇ ਸਭ ਤੋਂ ਪਹਿਲਾਂ ਉਹਨਾਂ ਪੁਲਿਸ ਅਫਸਰਾਂ ਨੂੰ ਟੰਗੇ ਜਿਨ੍ਹਾਂ ਦੇ ਵਿੱਚ ਇਹ ਸਿਰ ਫਿਰੇ। ਇਹੀ ਪੁਲਿਸ ਪ੍ਰਸ਼ਾਸਨ ਜਿਹਨੂੰ ਕੀੜੀ ਤੁਰੀ ਜਾਂਦੀ ਦਿਸਦੀ ਪੰਜਾਬ ਦੇ ਉੱਤੇ, ਤੇ ਅੱਜ ਇਹ ਬੰਦੇ ਇਹਨਾਂ ਨੂੰ ਕਿਉਂ ਨਹੀਂ ਦਿਸੇ ਵੀ ਉਹ ਹਰ ਵਾਰੀ ਭੇਸ ਬਦਲ ਕੇ ਸਾਡੇ 'ਚ ਹੀ ਆਉਣੇ ਹੁੰਦੇ ਆ। ਲੁਧਿਆਣੇ ਜਦੋਂ ਬਾਦਲ ਕਿਆਂ ਦੀ ਸਰਕਾਰ ਸੀ ਤੇ ਦਰਸ਼ਨ ਸਿੰਘ ਹੋਣਾਂ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ, ਉੱਥੇ ਵੀ ਪੁਲਿਸ ਨਕਲੀ। ਬੇਅਦਬੀ ਕਾਂਡ ਵਾਪਰਦਾ ਆ ਉੱਥੇ, ਜਿਹੜਾ ਬਹਿਬਲ ਕਲਾਂ ਕਾਂਡ ਗੋਲੀ ਵਾਪਰਿਆ, ਉੱਥੇ ਵੀ ਕਹਿੰਦੇ ਜੀ ਪੁਲਿਸ ਨਕਲੀ, ਅਣਪਛਾਤੀ ਪੁਲਿਸ।
ਅਣਪਛਾਤੀ।
ਇਹਦਾ ਮਤਲਬ ਵੀ ਅਣਪਛਾਤੀ ਪੁਲਿਸ ਜਿਹੜੀ ਆ ਉਹ ਦੁਨੀਆ ਦੇ ਦੇਸ਼ਾਂ ਵਿੱਚ ਹੈ ਨਹੀਂ, ਪਰ ਭਾਰਤ ਤੇ ਪੰਜਾਬ ਨੇ ਭਰਤੀ ਕੀਤੀ ਹੋਈ ਆ। ਕਿਹਨਾਂ ਵਾਸਤੇ? ਜਦੋਂ ਵੀ ਇਹ ਪੰਜਾਬੀ ਲੋਕ ਆ ਕੇ ਆਪਣੇ ਹੱਕਾਂ ਦੀ ਗੱਲ ਰੱਖਣ, ਅਣਪਛਾਤੀ ਪੁਲਿਸ ਤੋਂ ਇਹਨਾਂ ਨੂੰ ਗੋਲੀਆਂ ਮਾਰ ਦਿਓ ਤਾਂ ਕਿ 100 ਸਾਲ ਹੋਰ ਇਹਨਾਂ ਵਾਸਤੇ ਚੰਗਾ ਨਿਕਲ ਸਕੇ।
ਗੋਲੀਆਂ ਤਾਂ ਇਹਨਾਂ ਨੇ ਮਾਰੀਆਂ, ਪਰ ਉੱਥੇ ਕੱਲ੍ਹ ਬਾਰਡਰ ਤੋਂ, ਖਨੌਰੀ ਤੋਂ 5 ਤੋਂ 6 ਨੌਜਵਾਨ ਬੋਰੀਆਂ ਦੇ ਵਿੱਚ ਪਾ ਕੇ ਚੱਕ ਕੇ ਲੈ ਕੇ ਗਏ ਨੇ। ਐਵੀਡੈਂਸ ਉਹਦੇ ਵੀ ਆ ਗਿਆ, ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਏ।
ਉੱਥੇ ਭਗਵੰਤ ਮਾਨ ਇਹ ਕਰਨ ਵੀ ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਟੀਮ ਬਿਠਾਓ, ਉਹਦੀ ਅਦਾਲਤ ਦਾ ਸੰਗਠਨ ਕਰੋ, ਅੱਜ ਹੀ ਉਹਨੂੰ ਕਾਇਮ ਕਰੋ, ਉਹਦਾ ਕਮਿਸ਼ਨ ਜਿਹੜਾ ਤੁਰੰਤ ਹਫ਼ਤੇ ਦੇ ਅੰਦਰ, ਲੰਮੀ ਨਾ ਖਿੱਚੋ ਵੀ 24 ਦੀ ਚੋਣ ਵੇਖਾਂਗੇ, ਫਿਰ 27 ਦੀ ਵੇਖਾਂਗੇ, ਉਹਦਾ ਕਮਿਸ਼ਨ ਬਿਠਾਓ।
ਜੀ।
ਜੇ ਕਿਸਾਨਾਂ ਤੇ ਇੰਨਾ ਸਕੰਜਾ ਕੱਸਿਆ ਜਾ ਸਕਦਾ ਹੈ ਵੀ ਸਾਰੀ ਫੋਰਸ ਲਾ ਕੇ ਉਹ ਰੋਡ ਬੰਦ ਕਰ ਦਿੱਤੇ ਨੇ, ਇੰਨੀ ਲੰਮੀ ਫੌਜ ਲਾਤੀ ਹੈ, ਤੇ ਤੁਸੀਂ ਵੀ ਇੱਕ ਹਫ਼ਤੇ ਦੇ ਅੰਦਰ ਇਹ ਬੰਦੇ ਨੰਗੇ ਕਰੋ ਵੀ ਇਹ ਨਕਲੀ ਪੁਲਿਸ ਕਿਹੜੀ ਸੀ, ਇਹ ਅਣਪਛਾਤੇ ਬੰਦੇ ਕੌਣ ਸਨ? ਇਹ ਆਰਐਸਐਸ ਦੇ ਨਾਅਰੇ ਮਾਰਦੇ ਨੇ, ਕੋਈ ਜੈ ਸ਼੍ਰੀ ਰਾਮ ਕਹਿ ਰਿਹਾ ਆ, ਤੇ ਜੇ ਆਰਐਸਐਸ ਕਹਿ ਰਹੀ ਆ ਸਾਡੇ ਬੰਦੇ ਨਹੀਂ ਆ, ਜੈ ਸ਼੍ਰੀ ਰਾਮ ਵਾਲੇ ਕਹਿ ਰਹੇ ਸਾਡੇ ਬੰਦੇ ਨਹੀਂ ਆ, ਇਹ ਬੰਦੇ ਕਿੱਥੋਂ ਆਏ? ਪਾਕਿਸਤਾਨ ਤੋਂ, ਚੀਨ ਤੋਂ ਆਏ ਨੇ। ਇਹ ਲੋਕ ਹੁਣ ਉਹ ਦੱਸਣ ਤੇ ਭਗਵੰਤ ਮਾਨ ਜੇ ਸੱਚਾ ਹੈ ਤੇ ਫਿਰ ਤੁਰੰਤ ਕਾਰਵਾਈ ਕਰੇ, ਗੱਲੀਂ ਬਾਤੀਂ ਬਿਆਨ ਦੇ ਕੇ ਇਹ ਸਾਡਾ ਢਿੱਡ ਭਰਨ ਦੀ ਕੋਸ਼ਿਸ਼ ਨਾ ਕਰਨ। ਤੇ ਨਾਲ ਇਹ ਵੀ ਕਹਿ ਦਿੰਨਾ ਆ, ਮਾਨ ਸਾਹਿਬ, 328 ਸਰੂਪਾਂ ਤੋਂ 4 ਸਾਲ ਹੋ ਗਏ ਬੈਠਿਆਂ ਨੂੰ, ਜੇ ਉੱਥੇ ਤੁਹਾਡੀ ਪੁਲਿਸ ਮੁਕੱਦਮਾ ਨਹੀਂ ਦਰਜ ਕਰ ਸਕੀ ਇਹਨਾਂ ਦੇ ਚੋਰਾਂ ਦੇ ਖਿਲਾਫ, ਤੇ ਮੈਨੂੰ ਨਹੀਂ ਲੱਗਦਾ ਵੀ ਏਡੇ ਵੱਡੇ ਤੁਸੀਂ ਆ ਸੰਗੀਨ ਅਪਰਾਧ ਵਾਲੇ ਬੰਦੇ ਫੜ ਲਓਗੇ ਵੀ ਜਿਹੜੇ ਅਣਪਛਾਤੇ ਬਣ ਕੇ ਗੋਲੀਆਂ ਮਾਰ ਗਏ। ਭਰੋਸਾ ਨਹੀਂ, ਪਰ ਫਿਰ ਵੀ ਤੁਸੀਂ ਮੁੱਖ ਮੰਤਰੀ ਹੋ ਔਰ ਕੇਂਦਰ ਸਰਕਾਰ ਦੀ ਇੱਥੇ ਜ਼ਿੰਮੇਵਾਰੀ ਬਣਦੀ ਆ, ਉਹ ਇਹ ਕਾਰਵਾਈ ਤੁਰੰਤ ਕਰਨ, ਇਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਰਤਾਅ ਨਾ ਕੀਤਾ ਜਾਏ। ਜੇ 7.5 ਲੱਖ ਕਰੋੜ ਰੁਪਈਆ ਦੋ ਟੱਬਰ ਅਡਾਨੀਆਂ ਅੰਬਾਨੀਆਂ ਨੂੰ ਮਾਫ ਕੀਤਾ ਜਾ ਸਕਦਾ ਹੈ ਤੇ 1 ਲੱਖ ਕਰੋੜ ਜਿਹੜਾ ਕਿਸਾਨਾਂ ਦਾ ਕਰਜ਼ ਮਾਫ ਕੀਤਾ ਜਾ ਸਕਦਾ ਹੈ। ਜੇ ਅਡਾਨੀਆਂ ਅੰਬਾਨੀਆਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਸਕਦੀਆਂ ਨੇ ਤੇ ਦੂਜਿਆਂ ਦਾ ਢਿੱਡ ਭਰਨ ਵਾਲੇ ਕਿਸਾਨਾਂ ਨੂੰ ਵੀ ਦਿੱਤੀਆਂ ਜਾ ਸਕਦੀਆਂ ਨੇ। ਇਹ ਜਾਣ ਬੁੱਝ ਕੇ ਵੈਰ ਕੱਢਣੇ ਜਿਹੜੇ ਨੇ, ਇਹ ਬੰਦ ਕਰੋ ਤਾਂ ਕਿ ਆਉਣ ਵਾਲਾ ਮਾਹੌਲ ਚੰਗਾ ਹੋ ਸਕੇ। ਕਿਸਾਨ ਭਰਾ ਏਕਤਾ ਰੱਖਿਓ ਤੇ ਨਿਆਣੇ ਵੀ ਚਾਰ ਚਾਰ ਜੰਮ ਲਿਓ। ਕਿਉਂ? ਇਹਨਾਂ ਨੇ ਤੁਹਾਡੇ ਮਾਰਨੇ ਆ, ਅੱਗੇ ਵੀ ਮਾਰੇ ਆ, ਅੱਗੇ ਵੀ ਸਾਡਿਆਂ ਨੂੰ ਸੰਘਰਸ਼ ਕਰਨਾ ਪੈਣਾ ਹੈ। ਜਾਂ ਕਿਸਾਨੀ ਛੱਡੋ, ਇਹਨਾਂ ਦੇ ਜੂਲੇ 'ਚ ਫਸੋ। ਇਹ ਚਾਹੁੰਦੇ ਨੇ ਤੁਸੀਂ ਜ਼ਮੀਨਾਂ ਵੇਚੋ, ਅਸੀਂ ਤੁਹਾਡੀਆਂ ਜ਼ਮੀਨਾਂ ਖਰੀਦੀਏ, ਤੁਹਾਡੀ ਨਾਗਰਿਕਤਾ ਖਤਮ ਕਰਕੇ ਤੁਸੀਂ ਔਲਾਦ ਨੂੰ ਤਰਸੋ, ਤੁਸੀਂ ਪੰਜਾਬ ਨੂੰ ਤਰਸੋ। ਤੇ ਪੰਜਾਬ ਦੀ ਧਰਤੀ ਤੇ ਮੈਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ, ਮਾਤਾ ਧਰਤ ਮਹੱਤ ਪੜ੍ਹਨ ਵਾਲਿਓ, ਮਰਲਾ ਜ਼ਮੀਨ ਵੀ ਹੈ, ਵੇਚਿਓ ਨਾ। ਇੱਕ ਮੱਝ ਰੱਖ ਲਓ, ਚਾਟੀ ਅਚਾਰ ਦੀ ਰੱਖ ਲਓ, ਭੜੋਲਾ ਕਣਕ ਦਾ ਰੱਖ ਲਓ। ਸਾਨੂੰ ਕਿਸੇ ਨੌਕਰੀ ਦੀ ਲੋੜ ਨਹੀਂ, ਅਸੀਂ ਘਰੇ ਰਵਾਂਗੇ। ਅੱਗੇ ਵੀ ਬਜ਼ੁਰਗ ਰਹਿੰਦੇ ਸੀ। ਬਸ ਤੁਸੀਂ ਆਪਣੇ ਆਪ ਨੂੰ ਤਕੜੇ ਰੱਖੋ। ਇਹ ਵੀ ਸੋਚਿਓ ਨਾ ਇਹਨਾਂ ਨੇ ਸਹੂਲਤਾਂ ਦੇਣੀਆਂ, ਨਾ ਪਾਣੀ ਦੇਣੇ ਆ, ਨਾ ਇਹਨਾਂ ਨੇ ਤੇਲ ਦੇਣਾ, ਨਾ ਬਿਜਲੀ ਦੇਣੀ ਆ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਿਨਾਂ ਜ਼ਿੰਦਗੀ ਜੀਣ ਦੀ ਆਦਤ ਵੀ ਪਾ ਲਓ। ਤੇ ਪਹਿਲਾਂ ਕਿਸਾਨ ਭਰਾ ਸਾਡੇ ਬਜ਼ੁਰਗ ਤਾਂ ਲੜ ਗਏ ਸੀ, 12-12 ਨਿਆਣੇ ਸੀ। ਅੱਜ ਇੱਕ ਸੀ, ਉਧਰ ਭੋਗ ਪੈ ਗਿਆ, ਹੁਣ ਔਖਾ ਹੈ। ਉਹ ਸਾਡੇ ਮਰੇ ਨੇ, ਇਹ ਮਤਾਂ ਸੋਚੀਏ ਵੀ ਉਹ ਕਿਸੇ ਦੇ ਪਰਿਵਾਰ ਦਾ ਹੈ, ਉਹ ਪੰਜਾਬ ਦਾ ਬੱਚਾ ਹੈ। ਇਸ ਲਈ ਹਰ ਪੰਜਾਬੀ ਨੂੰ ਸੋਚਣਾ ਪਊਗਾ ਤੇ ਦੇਸ਼ ਨੂੰ ਵੀ ਸੋਚਣਾ ਪਊਗਾ। ਜੇ ਪੰਜਾਬ ਜਿਉਂਦਾ ਹੈ ਤੇ ਦੇਸ਼ ਜਿਉਂਦਾ ਹੈ। ਤੇ ਹਿਮਾਚਲ ਦੀ ਕਹੀ ਹੋਈ ਗੱਲ ਮੈਨੂੰ ਅੱਜ ਵੀ ਯਾਦ ਹੈ ਵੀ ਇੱਕ ਬਜ਼ੁਰਗ ਕਹਿੰਦਾ ਸੀ, "ਪੰਜਾਬ ਵਾਲਿਓ, ਪੰਜਾਬ ਬਚਾ ਲਓ।" ਮੈਂ ਕਿਹਾ, "ਤੁਸੀਂ ਹਿਮਾਚਲ 'ਚ ਰਹਿੰਦੇ ਹੋ, ਤੁਸੀਂ ਪੰਜਾਬ ਨੂੰ ਬਚਾ ਕੇ ਕੀ ਲੈਣਾ? ਉੱਜੜਨ ਦਿਓ, ਹਿਮਾਚਲ ਨੂੰ ਵੀ ਪਾਣੀ ਮਿਲ ਜੂ, ਹਰਿਆਣੇ ਨੂੰ ਵੀ ਮਿਲ ਜੂ।"
ਉਹ ਬਜ਼ੁਰਗ ਰੋਣ ਲੱਗ ਗਿਆ, ਕਿਉਂ ਇਦਾਂ ਦੀਆਂ ਗੱਲਾਂ ਕਰਦੇ ਹੋ ਵਡਾਲਾ ਸਾਹਿਬ? ਜਿਸ ਦਿਨ ਪੰਜਾਬ ਉਜੜ ਗਿਆ, ਉਸ ਦਿਨ ਹਰਿਆਣਾ, ਹਿਮਾਚਲ ਤੇ ਰਾਜਸਥਾਨ ਉਜੜੂ। ਇੱਥੋਂ ਤੱਕ ਕਿ ਭਾਰਤ ਦੀ ਧਰਤੀ ਤੋਂ ਰਾਸ਼ਟਰਵਾਦ ਦਾ ਭੋਗ ਪੈ ਜੂ। ਜੇ ਬਚਿਆ ਏ ਜਮਹੂਰੀਅਤ, ਕੋਈ ਸੰਵਿਧਾਨ ਕਾਨੂੰਨ ਮਾੜਾ ਮੋਟਾ ਹੈ, ਉਹ ਪੰਜਾਬ ਕਰਕੇ ਹੈ।
ਪੰਜਾਬ ਨੇ ਬਚਾ ਕੇ ਰੱਖਿਆ, ਪੰਜਾਬ ਦੀਆਂ ਜਾਗਦੀਆਂ ਜ਼ਮੀਰਾਂ ਨੇ ਬਚਾ ਕੇ ਰੱਖਿਆ। ਤੇ ਦੂਸਰੇ ਪਾਸੇ ਅਗਰ ਗੱਲ ਕਰੀਏ, ਭਗਵੰਤ ਮਾਨ ਨੇ ਇੱਕ ਪਾਸੇ ਤਾਂ ਬਹੁਤ ਵੱਡੇ ਕੱਲ੍ਹ ਬਿਆਨ ਦਿੱਤੇ ਨੇ, ਦੂਸਰੇ ਪਾਸੇ ਕਿਸਾਨਾਂ ਦੀਆਂ ਟਰਾਲੀਆਂ ਜਿਹ 'ਚ ਰਸਦ ਰਾਸ਼ਨ ਆ ਉਹ ਰੋਕੀਆਂ ਗਈਆਂ, ਵੱਡੀਆਂ ਜੇਸੀਬੀ ਮਸ਼ੀਨਾਂ ਵਗੈਰਾ ਜਿਹੜੀਆਂ ਨੇ ਉਹ ਪੰਜਾਬ ਦੇ ਸਾਰੇ ਬਾਰਡਰਾਂ, ਮਤਲਬ ਜਿਹੜੇ ਬਾਰਡਰਾਂ ਨੂੰ ਰਾਹ ਜਾਂਦੇ ਆ, ਉੱਥੇ ਪੰਜਾਬ ਪੁਲਿਸ ਦੀ ਗਰਦ ਲੱਗੀ ਹੈ ਬਹੁਤ ਵੱਡੀ, 40 40 50 50।
ਜੇ ਭਗਵੰਤ ਮਾਨ ਸੱਚਾ ਹੈ ਤੇ ਫਿਰ ਕਿਸਾਨਾਂ ਨੂੰ ਆਗਿਆ ਦਵੇ ਵੀ ਜੇ ਦਿੱਲੀ ਨੇ ਸਾਡੀ ਗੱਲ ਨਹੀਂ ਸੁਣਨੀ, ਜਿੰਨੇ ਰਾਹ ਦਿੱਲੀ ਨੂੰ ਜਾਂਦੇ ਨੇ ਕਿਸਾਨ ਬੰਦ ਕਰਕੇ ਬਹਿ ਜਾਣ। ਅਸੀਂ ਦਿੱਲੀ ਨਹੀਂ ਜਾਣਾ, ਪਰ ਅਸੀਂ ਪੰਜਾਬ ਨੂੰ ਇੱਕ ਪਾਸੇ ਬੰਦ ਕਰ ਦੇਣਾ ਹੈ। ਔਰ ਨਾਲੇ ਵੀ ਕਹਿ ਦੇਣ, ਜੇ ਦਿੱਲੀ ਨੇ ਗੱਲ ਨਹੀਂ ਸੁਣਨੀ, ਸਾਨੂੰ ਦਿੱਲੀ ਜਾਣ ਦਾ ਹੱਕ ਨਹੀਂ ਰਹਿ ਗਿਆ। ਜਿਹੜੀ 400 ਕਿਲੋਮੀਟਰ ਦੀ ਸੜਕ ਬਣਾਈ ਆ, ਟਰੈਕਟਰ ਲਾ ਕੇ ਸਾਰੀ ਵਾਹ ਦਿੱਤੀ ਜਾਊ। ਔਰ ਜਿਨ੍ਹਾਂ ਦੀਆਂ ਇਹ ਜ਼ਮੀਨਾਂ ਇਹਨਾਂ ਨੇ ਲਈਆਂ ਨੇ, ਇਹ ਜ਼ਮੀਨਾਂ ਵਾਪਸ ਉਹਨਾਂ ਨੂੰ ਦਿੱਤੀਆਂ ਜਾਣਗੀਆਂ। ਇਹ ਉਹ ਮਾਲਕ ਨੇ ਉਹ। ਔਰ ਇਹ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੂੰ ਕਰਨੀਆਂ ਹੋਣਗੀਆਂ। ਔਰ ਜਿੰਨੇ ਅਡਾਨੀਆਂ ਅੰਬਾਨੀਆਂ ਨੇ ਇੱਥੇ ਜ਼ਮੀਨਾਂ ਵਲੀਆਂ ਨੇ, ਫਿਰ ਸਾਰੇ ਕਿਸਾਨ ਭਰਾ ਆਪਣੀ ਆਪਣੀ ਜਾ ਕੇ ਵਲੋ, ਅਸੀਂ ਤੁਹਾਡੇ ਨਾਲ ਆ। ਫਿਰ ਬੰਦਾ ਸਿੰਘ ਬਹਾਦਰ ਬਣ ਕੇ ਉਹਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਨਾਂ ਹੋਣਗੀਆਂ। ਇਹ ਭਗਵੰਤ ਮਾਨ ਸਾਹਿਬ ਫਿਰ ਕਰ ਦੇਣ ਐਲਾਨ, ਸਵੇਰੇ ਤਿਆਰੀ ਖਿੱਚ ਲੈਂਦੇ ਆ। ਇਹੀ ਟਰੈਕਟਰ ਸਰਹੱਦਾਂ ਤੋਂ ਪਿੱਛੇ ਲਿਆ ਕੇ ਉਹਨਾਂ ਸੜਕਾਂ ਤੇ ਉਹਨਾਂ ਜ਼ਮੀਨਾਂ 'ਚ ਵਾਹਾਂਗੇ, ਜਿਹੜੀਆਂ ਪੰਜਾਬ ਨੂੰ ਬੰਜਰ ਬਣਾਉਣ ਲਈ ਬੇਲੋੜੀਆਂ ਸੜਕਾਂ, ਬੇਲੋੜੀਆਂ ਛਾਉਣੀਆਂ ਤੇ ਬੇਲੋੜੀਆਂ ਦਲਾਲਾਂ ਦੀਆਂ ਕਲੋਨੀਆਂ ਨੇ, ਉਪਜਾਊ ਜ਼ਮੀਨ ਦਾ ਸਤਿਆਨਾਸ਼ ਕਰਨ ਦਾ ਟੀਚਾ ਮਿੱਥਿਆ ਹੈ। ਇਹ ਫਿਰ ਟਰੈਕਟਰ ਉੱਥੇ ਵਗਣ।
ਬਿਲਕੁਲ, ਜੋ ਵਡਾਲਾ ਜੀ ਨੇ ਕਿਹਾ ਹੈ, ਉਮੀਦ ਕਰਦਾ ਵੀ ਇਹ ਸਿੱਖ ਸੰਗਤਾਂ ਵੱਲ ਵੀ ਧਿਆਨ ਹੋਊਗਾ ਤੇ ਪੰਜਾਬ ਦੀ ਆਵਾਮ ਵੀ ਇਹਨੂੰ ਦੇਖਦੀ ਹੋਊਗੀ। ਤੇ ਆਬਵੀਅਸ ਹੈ ਵੀ ਫਿਰ ਕਿਸਾਨ ਜੇ ਉਧਰ ਨੂੰ ਹੋ ਗਏ ਤੋੜਨ ਮਰੋੜਨ ਵਾਸਤੇ, ਤਾਂ ਫਿਰ ਤੁਸੀਂ ਹੱਥਾਂ ਪੈਰਾਂ ਦੀ ਸੋਚੋਗੇ ਵੀ ਅਸੀਂ ਹੁਣ ਬਚਾਈਏ ਕਿੱਦਾਂ। ਤੁਸੀਂ ਸਿੰਘ ਸਾਹਿਬ ਕੀ ਕਹੋਗੇ?
ਮੈਂ ਵਡਾਲਾ ਸਾਹਿਬ ਦੇ ਬਿਆਨਾਂ ਨਾਲ ਬਿਲਕੁਲ ਸਹਿਮਤ ਹਾਂ, ਕਿਉਂਕਿ ਜੇ ਮੰਗਿਆਂ ਹੱਕ ਨਹੀਂ ਮਿਲਦੇ ਤੇ ਫਿਰ ਤਾਂ ਲੜਨਾ ਪੈਣਾ ਹੀ ਆ। ਤੇ ਲੜਨਾ ਵੀ ਫਿਰ ਅਸੀਂ ਉਹਨਾਂ ਦੇ ਦਿੱਲੀ ਜਾਣ ਦੀ, ਜਿਵੇਂ ਵਡਾਲਾ ਸਾਹਿਬ ਨੇ ਕਿਹਾ, ਸਾਨੂੰ ਲੋੜ ਨਹੀਂ, ਫਿਰ ਅਸੀਂ ਪੰਜਾਬ 'ਚ ਹੀ ਉਹਨਾਂ ਨੂੰ ਵੜਨਾ ਬੰਦ ਕਰਾਂਗੇ।
ਬਿਲਕੁਲ, ਬਿਲਕੁਲ।
ਹਾਂ, ਜੇ ਅਸੀਂ ਦਿੱਲੀ ਨਹੀਂ ਜਾ ਸਕਦੇ ਤਾਂ ਉਹ ਵੀ ਨਹੀਂ ਪੰਜਾਬ 'ਚ ਵੜਨਗੇ ਫਿਰ।
ਬਸ ਫਿਰ ਪੰਜਾਬ ਵੀ ਬੈਨ ਆ ਤੁਹਾਡੇ ਵਾਸਤੇ ਹਮੇਸ਼ਾ ਲਈ। ਆ ਸਿੰਘ ਨਾਲ ਗੱਲ ਕਰਦੇ ਹਾਂ, ਕੀ ਕਹਿੰਦੇ ਨੇ ਇਹ। ਤੁਸੀਂ ਸਿੰਘ ਸਾਹਿਬ ਕੀ ਕਹੋਗੇ? ਤੁਸੀਂ ਉੱਥੇ ਰਹੇ ਹੋ, ਜਿਹੜੇ ਹਿਸਾਬ ਨਾਲ ਗੋਲੀਬਾਰੀ ਹੋ ਰਹੀ, ਜਿਹੜੇ ਹਿਸਾਬ ਨਾਲ ਬੰਬ ਸੁੱਟ ਰਹੇ ਨੇ, ਜਿਹੜੇ ਹਿਸਾਬ ਨਾਲ ਬਲਾਸਟ ਹੋ ਰਹੇ ਨੇ, ਜਦੋਂ ਤੁਹਾਡੇ ਨਾਲ ਇਹ ਸਭ ਵਾਪਰਿਆ ਤਾਂ ਤੁਹਾਡੇ ਜ਼ਿਹਨ 'ਚ ਕੀ ਆਇਆ ਵੀ ਤੁਸੀਂ ਕਿਸ ਮੁਲਕ ਦੇ ਬਸ਼ਿੰਦੇ ਹੋ?
ਅਸਲ ਕੀ ਸੀ ਬਾਈ ਨਾ, ਅਸੀਂ ਇੱਕ ਕਿਸਾਨ ਜਿਹੜੇ ਸਾਡੇ ਉਹ ਪ੍ਰੋਟੈਸਟ, ਇੱਕ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ। ਸਾਡੇ ਕਿਸਾਨ ਆਗੂਆਂ ਵੱਲੋਂ 21 ਤਰੀਕ ਦਾ ਸੱਦਾ ਸੀ ਕਿ ਅਸੀਂ ਜਿਹੜਾ ਆਪਣਾ ਪ੍ਰੋਟੈਸਟ ਅਸੀਂ ਪੀਸਫੁਲੀ ਕਰੀਏ। ਸੋ ਉਸ ਸਾਈਡ ਤੋਂ ਸਾਨੂੰ ਏਡੀ ਵੱਡਾ ਮਤਲਬ ਕਿ ਇਹ ਮਤਲਬ ਕਿ ਲੱਗ ਨਹੀਂ ਰਿਹਾ ਸੀ ਵੀ ਇਹ ਫੌਜ ਸਾਡੇ ਤੇ ਇਸ ਤਰ੍ਹਾਂ ਹੱਤਿਆਚਾਰ ਕਰੂਗੀ। ਮੋਦੀ ਸਰਕਾਰ, ਸੈਂਟਰ ਸਰਕਾਰ ਸਾਡੇ ਤੇ ਜਿਹੜੀ ਜ਼ੁਲਮ ਢਾਹ ਰਹੀ ਹੈ, ਸਾਡੇ ਤੇ ਜਿਹੜੀ ਮਤਲਬ ਕਿ ਉਹ ਕਰ ਰਹੀ ਹੈ, ਇਹ ਹੱਤਿਆਚਾਰ ਕਰ ਰਹੀ ਹੈ, ਇਹ ਸਭ ਤੋਂ ਅਸੀਂ ਸਾਡੇ ਜ਼ਿਹਨ 'ਚ ਇਹ ਹੋਇਆ ਵੀ ਅਸੀਂ ਜਿਹੜੇ ਸਾਡੇ ਬਜ਼ੁਰਗ ਸਾਨੂੰ ਦੱਸਦੇ ਵੀ ਜਿਹੜਾ 84 ਦੇ ਜਿਹੜੇ ਕਾਂਡ ਸੀ ਜਾਂ ਉਸ ਤੋਂ ਪਹਿਲਾਂ ਦੇ ਪਹਿਲਾਂ ਸੁਣਦੇ ਸੀ, ਅਸੀਂ ਇਹ ਚੀਜ਼ ਆਪਣੇ ਅੱਖੀਂ ਦੇਖਿਆ ਵੀ ਇਹ ਉਸ ਤੋਂ ਘੱਟ ਨਹੀਂ, ਉਹ ਤੋਂ ਵੱਧ ਕੇ ਹੈ। ਸਾਡੇ ਬਹੁਤ ਸਾਰੇ 300 ਤੋਂ 400 ਕਿਸਾਨ ਸਾਡੇ ਇਸ ਖਨੌਰੀ ਬਾਰਡਰ ਤੇ ਫੱਟੜ ਹੋਏ, ਸਿੰਘੂ ਬਾਰਡਰ ਤੇ, ਜੀਂਦ ਬਾਰਡਰ ਤੇ, ਤੇ ਤਿੰਨ ਤੋਂ ਚਾਰ ਮਤਲਬ ਕਿ ਇਸ ਖਨੌਰੀ ਬਾਰਡਰ ਤੇ ਜਿਹੜੀ ਦੋ ਤੋਂ ਤਿੰਨ ਮੁੰਡਿਆਂ ਦੀ ਮੌਤ ਹੋਈ ਹੈ।
ਮੌਤ ਹੋਈ ਹੈ।
ਮੌਤ ਹੋਈ ਹੈ।
ਪਰ ਸਰਕਾਰਾਂ ਨੂੰ ਫੇਰ ਵੀ ਸ਼ਰਮ ਨਹੀਂ ਹੈ। ਸਰਕਾਰਾਂ ਮਤਲਬ ਬੇਸ਼ਰਮ ਹੋ ਕੇ ਉਸੇ ਪਗਡੰਡੀ ਉੱਤੇ ਤੁਰੀਆਂ ਆ ਵੀ ਅਸੀਂ ਤਾਂ ਜੀ ਜੋ ਕਰਨਾ ਆ ਕਰ ਰਹੇ ਆ, ਜੋ ਅਸੀਂ ਕੀਤਾ ਬਹੁਤ ਵਧੀਆ ਕੀਤਾ। ਤੇ ਆ ਸਾਰੇ ਦੇ ਸਾਰੇ ਜਿੰਨੇ ਪੇਸ਼ੈਂਟਸ ਹੈਗੇ ਨੇ, ਵਡਾਲਾ ਜੀ ਵਨ ਬਾਏ ਵਨ ਸਾਰਿਆਂ ਦਾ ਹਾਲ ਚਾਲ ਪੁੱਛ ਰਹੇ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਚੜ੍ਹਦੀ ਕਲਾ ਚ ਰਹੋ।
ਸੋ ਇਹ ਜਿਹੜੇ ਪੇਸ਼ੈਂਟ ਨੇ ਕਿਸੇ ਬਿਮਾਰੀ ਨਾਲ ਨਹੀਂ ਇੱਥੇ ਆਏ, ਇਹ ਬਿਮਾਰੀ ਸਾਡੀ ਹਿੰਦ ਹਕੂਮਤ ਨੂੰ ਆ।
ਚਾਰ ਚਾਰ ਨਿਆਣੇ ਜੰਮਦੇ ਹੋ।
ਕੋਈ ਨਹੀਂ ਜੀ, ਕੌਮ ਲਈ ਯੋਗਦਾਨ ਪਾਵਾਂਗੇ ਜ਼ਰੂਰ।
ਆਹੋ, ਫੇਰ ਫੇਰ ਸ਼ਹੀਦ ਹੋਣਾ, ਪਹਿਲਾਂ ਨਹੀਂ ਹੋਣਾ।
ਨਹੀਂ ਹੁੰਦੇ ਜੀ।
ਆਹ ਇਹ ਤਗੜੇ ਰਹਿਣਾ ਵੀ ਨੌਜਵਾਨ ਸਾਡੇ ਸਾਰੇ ਆਨੰਦ ਕਾਰਜ ਕਰਾਓ, ਸਮੇਂ ਨਾਲ ਕਰਾਓ, ਬਾਹਰ ਜਾਣ ਦੀ ਗੱਲ ਛੱਡ ਦਿਓ। ਹੁਣ ਅਸੀਂ ਜ਼ਮੀਨ ਵੇਚ ਕੇ 40 ਲੱਖ ਲਾ ਕੇ ਅਮਰੀਕਾ ਨਹੀਂ ਜਾਣਾ, ਅਸੀਂ ਆਪਣੀ ਮਾਂ ਧਰਤੀ ਲਈ ਲੜਾਂਗੇ।
ਹਾਂਜੀ।
ਸਾਰੇ ਨੌਜਵਾਨ ਲੇਟ ਨਾ ਹੋ, ਸਮੇਂ ਨਾਲ ਵਿਆਹ ਕਰਾਓ, ਚਾਰ ਚਾਰ ਪੰਜ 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 ਭੁਝੰਗੀ ਜੰਮੋ, ਫੇਰ ਅਸੀਂ ਦੇਖਾਂਗੇ ਵੀ ਹੁਣ ਸ਼ਹੀਦੀਆਂ ਪਾਉਣੀਆਂ। ਓਨਾ ਚਿਰ ਤੁਸੀਂ ਜਿਉਂਦੇ ਰਹਿਣਾ।
ਇਹ ਤਾਂ ਜੀ ਹੁਕਮ ਅਕਾਲ ਦਾ ਹੋਏਗਾ ਫਿਰ ਹੀ ਹੈ।
ਹਾਂ,
ਜੋ ਹੁਕਮ ਹੈ ਹੁਕਮ 'ਚ ਹੀ ਰਹਿਣਾ ਹੈ, ਬਾਹਰ ਤਾਂ ਜਾ ਨਹੀਂ ਸਕਦੇ।
ਬਸ ਉਹਦਾ ਹੁਕਮ, ਗੁਰੂ ਹਰਗੋਬਿੰਦ ਸਾਹਿਬ ਦਾ ਹੁਕਮਨਾਮਾ ਸੀ, ਪੁੱਤਰ ਲਿਆਓ, ਹਨਾ, ਜਵਾਨੀਆਂ ਭੇਟ ਕਰੋ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਫਿਰ ਉਹ ਜਵਾਨੀਆਂ ਭੇਟ ਕਰ ਲਈ, ਉਹਨਾਂ ਨੇ ਸੱਤ ਪੁੱਤ ਵੀ ਦਿੱਤੇ ਸੀਗੇ ਵੀ ਗਣਤੰਤਰ ਹੋਊਗਾ ਤੇ ਗੁਣਤੰਤਰ ਬਚਣਾ ਆ, ਤੇ ਗਣਤੰਤਰ ਤੁਹਾਡਾ ਨੌਜਵਾਨਾਂ ਦਾ ਬਹੁਤ ਜ਼ਰੂਰੀ ਹੈ।
ਹਾਂਜੀ। ਹਾਂਜੀ। ਹਾਂਜੀ।
ਜਿਉਂਦੇ ਰਹੋ, ਤੁਹਾਡੇ ਲਈ ਅਰਦਾਸ ਹੈ, ਏਕਤਾ ਬਣਾਈ ਰੱਖਿਓ ਸੱਚੇ ਵਾਹਿਗੁਰੂ।
ਆਪਣੇ ਤਾਂ ਜੀ ਕਲਚਰ ਹੀ ਹੋ ਗਿਆ ਜੀ, ਦੋ ਦਾ ਇੱਕ ਜੀ। ਸਰਕਾਰ ਕਹਿੰਦੀ ਹਮ ਦੋ ਹਮਾਰੇ ਦੋ, ਸਾਡੇ ਕਹਿੰਦੇ ਨੇ ਹਮ ਦੋ ਹਮਾਰਾ ਏਕ।
ਨਹੀਂ, ਆਪਾਂ ਹੁਣ ਉੱਥੇ ਪੰਜ ਪੰਜ ਦੀ ਗੱਲ ਕਰਨੀ ਹੈ ਨਾ। ਹਾਂ,
ਹਾਂ, ਹੁਣ ਚਾਹੀਦਾ ਹਮ ਦੋ ਹਮਾਰੇ ਪਾਂਚ।
ਅਸੀਂ ਪੰਜ, ਸਾਡੇ ਪੰਜ।
ਹਾਂ।
ਚੜ੍ਹਦੀ ਕਲਾ। ਅੱਗੇ ਵੀ ਪੇਸ਼ੈਂਟਸ ਹੈਗੇ ਨੇ, ਉਹਨਾਂ ਨੂੰ ਵੀ ਇੱਕ ਵਾਰ ਮੈਂ ਕਹੂੰਗਾ ਵੀ ਇੱਧਰ।
ਇਹ ਵੀਰ ਨੂੰ ਮੈਂ ਮਿਲਿਆ, ਇਹਦੇ ਤੇ ਗੋਲੀ ਲੱਗੀ ਇੱਧਰ, ਸ਼ਰਲਾ ਜਿਹਾ ਜਿਹੜਾ ਮਾਰਦੇ ਨਾ, ਇੱਥੇ ਵੱਜਿਆ ਇਹਨਾਂ ਦੇ।
ਤੇ ਇਹ ਤਾਂ ਹਵਾ ਹੁਵਾ ਭਰ ਗਈ ਆ, ਨਾਲੀ ਲਾ ਕੇ ਕੱਢੀ ਆ, ਜਾਨ ਬਚ ਗਈ। ਉਹਨਾਂ ਵੱਲੋਂ ਕੋਈ ਕਸਰ ਨਹੀਂ।
ਮਤਲਬ ਆਪਣੇ ਵੱਲੋਂ ਤਾਂ ਉਹਨਾਂ ਨੇ ਮਾਰ ਹੀ ਚੁੱਕੇ ਸੀ।
ਉਹਨਾਂ ਮਾਰ ਦਿੱਤਾ ਸੀ, ਕੁਦਰਤ ਨੇ ਬਚਾ ਲਿਆ।
ਕੁਦਰਤ ਨੇ ਬਚਾ ਲਿਆ। ਇਹ ਆ ਸਾਡੇ ਮਤਲਬ ਛੋਟੇ ਛੋਟੇ ਭੁਜੰਗੀ ਨੇ, ਕੀ ਲੈਣ ਗਏ ਨੇ ਉੱਥੇ? ਮਿੱਟੀ ਨਾਲ ਮਿੱਟੀ ਆਪਣੇ ਬਾਪੂ ਨਾਲ ਖੇਤਾਂ ਦੇ ਵਿੱਚ ਕਿਤੇ ਮਿਹਨਤ ਕਰਵਾ ਕੇ, ਜਿਹੜਾ ਅਸੀਂ ਸਾਰਾ ਸਾਲ 6-6 ਮਹੀਨੇ ਖੇਤਾਂ ਦੇ ਵਿੱਚ ਲੱਗਦੇ ਆਂ ਤੇ ਤੁਹਾਡੇ ਘਰਾਂ ਤੱਕ ਅਨਾਜ ਪਹੁੰਚਾਉਂਦੇ ਆਂ, ਉਹ ਜਿਹੜਾ ਤੁਸੀਂ ਖਾਂਦੇ ਹੋ ਆਰਾਮ ਨਾਲ ਟੇਬਲਾਂ ਤੇ ਬਹਿ ਕੇ, ਤੇ ਜਿਹੜੇ ਉਹ ਅੰਨਦਾਤਾ ਨੇ ਤੇ ਉਹਨਾਂ ਨੂੰ ਤੁਸੀਂ ਐਵੇਂ ਮਰਵਾ ਰਹੇ ਹੋ। ਫਿਰ ਤੁਸੀਂ ਕਿਹੜੀ ਮੌਤ ਮਰਨਾ, ਉਹ ਤੁਸੀਂ ਯਾਦ ਰੱਖਿਓ। ਸੋ ਪੇਸ਼ੈਂਟ ਇੱਕ ਨਹੀਂ, ਦੋ ਨਹੀਂ, ਆ ਮਾਵਾਂ ਵੀ ਬੈਠੀਆਂ ਨੇ ਇਹਨਾਂ ਪੁੱਤਾਂ ਦੀਆਂ ਤੇ ਉਹ
ਇਹ ਉਹ ਮਾਵਾਂ ਨੇ ਜਿਨ੍ਹਾਂ ਨੇ ਪਾਲ ਕੇ ਵੱਡੇ ਕੀਤੇ ਤੇ ਅੱਜ ਉਹ ਹਸਪੀਟਲਾਂ 'ਚ ਨਾਲ ਬੈਠੀਆਂ ਆ। ਉਹ ਵੀ ਮਾਂ ਹੀ ਹੋਣੀ ਆ ਜਿਨ੍ਹਾਂ ਦਾ ਅੱਜ ਮਾਰ ਦਿੱਤਾ ਵਿਚਾਰੀ, ਉੱਥੇ ਪਤਾ ਨਹੀਂ ਘਰ 'ਚ ਕੀ ਮਾਹੌਲ ਹੋਊ। ਬਿਲਕੁਲ। ਨੌਜਵਾਨ 21 ਸਾਲ ਦਾ ਬੱਚਾ ਜਿਹਦੇ ਉਹ ਪਿੱਛੋਂ ਮਾਰੀ ਆ ਗੋਲੀ ਉਹਦੇ
ਸਿਰ ਪੂਰਾ ਖੁੱਲ੍ਹਿਆ ਹੋਇਆ, ਵੀਡੀਓ ਆ ਗਈ ਆ, ਸਿਰ ਪੂਰਾ ਉਹਦਾ ਖੁੱਲ੍ਹਿਆ, ਸਿਰ ਦੇ ਵਿੱਚ ਮਤਲਬ ਮਿੱਥ ਕੇ ਗੋਲੀਆਂ ਮਾਰ ਰਹੇ ਨੇ ਸਿਰ ਦੇ ਵਿੱਚ। ਉੱਥੇ ਵਡਾਲਾ ਜੀ, ਜਿੰਨੇ ਮਤਲਬ ਗੱਡੀਆਂ ਜਾਂ ਜਿੰਨੇ ਟਰੈਕਟਰ ਉੱਥੇ ਖੜ੍ਹੇ ਸੀਗੇ, ਉਹ ਵੀਡੀਓਜ਼ ਹੈਗੀਆਂ ਨੇ, ਉਹਨਾਂ ਨੇ ਕੂਲੈਂਟ ਤੱਕ ਮਤਲਬ ਮਾਰ ਮਾਰ ਕੇ ਪਾੜਿਆ, ਨਿਸ਼ਾਨ ਸਾਹਿਬ ਲਾ ਕੇ ਪੈਰਾਂ ਦੇ ਥੱਲੇ।
ਮਾਲੀ ਵੱਡਾ ਨੁਕਸਾਨ ਕਰਨ ਦਾ ਯਤਨ ਕੀਤਾ ਹੈ ਕਿ ਇਹ ਦੁਬਾਰੇ ਸਿਰ ਨਾ ਚੁੱਕ ਸਕਣ। ਉਹਨਾਂ ਪੂਰਾ ਜ਼ੋਰ ਲਾਇਆ। ਇਹ ਵੀ ਖੂਨ ਸਾਹਮਣੇ ਭਰਾ ਦੇ ਉਹ ਉੱਦਾਂ ਹੀ ਪਿਆ ਹੋਇਆ ਹੈ, ਅੱਖ ਤੇ ਸੱਟ।
ਇਹ ਜਿਹੜਾ ਆਹ ਚੀਜ਼ ਹੈ ਨਾ, ਜਿਹੜੀਆਂ ਰਬੜ ਦੀਆਂ ਤੁਹਾਨੂੰ ਪਲਾਸਟਿਕ ਦੀਆਂ ਗੋਲੀਆਂ ਦਿਖਾਈਆਂ ਨਾ, ਉਹਦੇ ਸਾਹਮਣੇ ਉਹਦੇ ਵਿੱਚੋਂ ਟੁੱਟਿਆ ਹੋਇਆ ਸੀ, ਸਾਹਮਣੇ ਇੱਕ ਨੋਕ ਆ ਪਤਲੀ ਜਿਹੀ। ਉਹ ਆਹ ਛਰ੍ਹੇ ਜਿਹੜੇ ਲੱਗੇ ਆ, ਇਹ ਉਹ ਆ 12 ਜਿਹਦਾ ਬੋਰ ਦੇ ਲੱਗਦੇ ਆ, ਤੇ ਉਹ ਜਿਹੜੀਆਂ ਗੋਲੀਆਂ ਨੇ ਉਹ ਐਦਾਂ ਆਹ ਸਾਰਾ ਦਾ ਸਾਰਾ ਲੱਤਾਂ ਥੱਲੇ ਤੱਕ ਦੱਸ ਰਹੇ ਨੇ, ਪੂਰਾ ਦਾ ਪੂਰਾ ਥੱਲੇ ਤੱਕ, ਮਤਲਬ ਆਹ ਨੌਜਵਾਨ ਫੱਟੜ ਆ ਸਿਰ ਤੋਂ ਲੈ ਕੇ ਪੈਰਾਂ ਤੱਕ। ਤੇ ਉਹ ਗੋਲੀਆਂ ਤੁਹਾਨੂੰ ਦਿਖਾ ਦਿੱਤੀਆਂ, 12 ਬੋਰ ਦੀ ਗੋਲੀ ਵੀ, ਪਿੱਤਲ ਦੇ ਖੋਲ ਵੀ ਦਿਖਾ ਦਿੱਤੇ। ਤੇ ਇਸ ਹੱਦ ਤੱਕ ਇਹ ਹਕੂਮਤ ਗਿਰ ਗਈ ਆ ਵੀ ਇਹਨਾਂ ਨੂੰ ਐਵੇਂ ਲੱਗਦਾ ਕਿ ਵਾਕਈ ਉਹ ਬਾਰਡਰ ਬਣ ਗਿਆ। ਕੱਲ੍ਹ ਨੌਜਵਾਨ ਕਹਿ ਰਹੇ ਸੀ ਵੀ ਸਰਹੱਦ ਇਹਨਾਂ ਨੇ ਸਿਰਫ ਇੱਕ ਬਾਰਡਰ ਤੇ ਲਾਈ ਆ, ਅਸੀਂ ਖੂੰਜੇ ਤੋਂ ਖੂੰਜੇ ਤੱਕ ਹੁਣ ਖਿੱਚਦੇ ਆਂ, ਉਹਨਾਂ ਨੂੰ ਇੱਧਰ ਅਸੀਂ ਵੜਨ ਨਹੀਂ ਦੇਣਾ ਹੈਗਾ। ਅਸੀਂ ਸਮਝ ਲਾਂਗੇ ਅਸੀਂ ਵੀ ਇਹ ਤੋਂ ਅਲੱਗ ਹੋ ਗਿਆ, ਪਾਕਿਸਤਾਨ ਅਲੱਗ ਬਣ ਗਿਆ ਸੀਗਾ, ਹਿੰਦੁਸਤਾਨ ਇਹਨਾਂ ਨੇ ਬਣਾ ਲਿਆ ਤੇ ਆਹ ਹੁਣ ਖਾਲਸਾ ਰਾਜ ਸ਼ੁਰੂਆਤ ਹੋ ਗਈ ਹੈ। ਠੀਕ ਆ, ਉਹ ਚੀਜ਼ ਨੌਜਵਾਨਾਂ ਦੇ ਅੰਦਰ ਆ।
ਇਹ ਨੌਜਵਾਨਾਂ ਦੇ ਅੰਦਰ ਇਹ ਜਾਣ ਬੁੱਝ ਕੇ ਪਾ ਰਹੇ ਆ ਵੀ ਇਹ ਨੌਜਵਾਨ ਕਿਸਾਨੀ ਦੀ ਲੜਾਈ ਨੂੰ ਫੇਲ ਕਰਨ ਵਾਸਤੇ ਇਹ ਅਫਵਾਹਾਂ ਫੈਲਾ ਕੇ ਇਹ ਕਹਿਣਾ ਚਾਹੁੰਦੇ ਨੇ ਵੀ ਇਹ ਤੇ ਖਾਲਿਸਤਾਨ ਦੀ ਲੜਾਈ ਲੜਨ ਆਏ। ਲੜਨ ਆਏ ਸੀ ਉਹ ਮਾਨਵਤਾ ਦੀ ਲੜਾਈ, ਕਿਸਾਨੀ ਦੀ ਲੜਾਈ। ਇਹ ਖਾਲਿਸਤਾਨੀ ਸੀਗੀ, ਖਾਲਿਸਤਾਨ ਉੱਥੇ ਲੈਣ ਗਏ ਸੀਗੇ? ਉਹ ਤਾਂ ਕਿਸਾਨੀ ਖੇਤੀ ਦੀ ਗੱਲ ਕਰ ਰਹੇ ਆ, ਮਾਨਵਤਾ ਦੀ ਗੱਲ ਕਰ ਰਹੇ ਆ, ਪਰ ਸ਼ਰਾਰਤੀ ਅਨਸਰ ਉਹਨੂੰ ਘੁਮਾ ਕੇ ਕਿਸਾਨੀ ਅੰਦੋਲਨ ਨੂੰ ਬਰਬਾਦ ਕਰਨ ਲਈ ਵੀ ਦੁਨੀਆ ਤੇ ਜੇ ਕੋਈ ਬੋਲਦਾ ਤੇ ਇੱਕ ਕਿਸਾਨ ਹੈ, ਇਹ ਸੱਚਾਈ ਹੈ। ਉਹ ਵੀ ਪੰਜਾਬ ਦੇ ਸਿੱਖ ਜਿਹੜੇ ਸੀ ਮੋਹਰੀ ਨੇ। ਕਰੋਨੇ ਵਰਗਾ ਸਕੈਂਡਲ ਹੋਇਆ, ਕਰੋਨੇ 'ਚ ਕਿੰਨੇ ਬੰਦੇ ਮਾਰੇ ਇਹਨਾਂ ਨੇ, ਪਰ ਕਿਸਾਨੀ ਮੋਰਚਾ ਤੇ ਆਪਾਂ ਸਾਰੇ ਸੜਕਾਂ ਤੇ ਸਾਂ, ਕਿਤੇ ਕਰੋਨਾ ਨਹੀਂ ਸੀ। ਇਹ ਕਹਿ ਲਈਏ ਕਿ WHO ਨੂੰ ਕੋਈ ਚੈਲੰਜ ਕਰਨ ਵਾਲੇ ਤੇ ਇਹ ਲੋਕ ਸਨ।
ਬਿਲਕੁਲ।
ਉਦੋਂ ਬਾਅਦ ਹੁਣ ਤੇ ਅਮਰੀਕਾ ਨੇ ਵੀ ਕਹਿ ਦਿੱਤਾ ਹੈ ਕਿ ਵੈਕਸੀਨ ਜਿਨ੍ਹਾਂ ਨੇ ਲਵਾਈ ਆ, ਨਾ ਉਹਨਾਂ ਨੂੰ ਖੂਨ ਚੜ੍ਹਾਇਆ ਜਾ ਸਕਦਾ ਤੇ ਨਾ ਉਹਨਾਂ ਦਾ ਖੂਨ ਕਿਸੇ ਨੂੰ ਚੜ੍ਹਾਇਆ ਜਾ ਸਕਦਾ।
ਬਿਲਕੁਲ।
ਉਹ ਹੁਣ ਕਿਹੜੇ ਚੱਪਣੀ 'ਚ ਨੱਕ ਡੋਬ ਕੇ ਮਰਨਗੇ, ਜਿਹੜੇ ਗੁਰਦੁਆਰਿਆਂ 'ਚ ਕੈਂਪ ਲਾ ਲਾ ਕੇ ਵੈਕਸੀਨਾਂ ਲਵਾਉਂਦੇ ਸੀ ਸਰਕਾਰ ਦੇ ਭਾੜੇ ਦੇ, ਹੁਣ ਮੈਂ ਸ਼ਬਦ ਨਹੀਂ ਵਰਤਦਾ।
ਬਿਲਕੁਲ।
ਉਹ ਲੋਕਾਂ ਨੇ ਨੁਕਸਾਨ ਕੀਤਾ, ਉੱਥੇ ਵੀ ਇਹ ਲੋਕ ਅੜੇ। ਅੱਜ ਹੁਣ ਇਹੀ ਕਿਸਾਨ ਭਰਾ ਇਹ ਕਹਿ ਰਹੇ ਨੇ ਵੀ ਜੇ 5 ਰੁਪਈਏ ਕਿਲੋ ਆਟਾ ਦਿਓ, ਕਣਕ ਦਿਓ, ਸਾਨੂੰ ਕੋਈ ਦਿੱਕਤ ਨਹੀਂ, ਪਰ ਸਾਡੇ ਤੋਂ 5 ਰੁਪਈਏ 25 ਲੈ ਕੇ ਦੋ ਟੱਬਰ 250 ਰੁਪਈਏ ਕਿਲੋ ਗਰੀਬਾਂ ਨੂੰ ਵੇਚਣ, ਇਹ ਕਿੱਥੋਂ ਦੀ ਦਿਆਨਤਦਾਰੀ ਹੈ? ਕਿਹੜੀ ਸਿਆਣਪ ਹੈ? ਇਹ ਦੱਸੋ, ਕਿਸਾਨਾਂ ਦੀ ਲੜਾਈ ਹੈ? ਇਹ ਤੇ ਮਾਨਵਤਾ ਦੀ ਲੜਾਈ ਹੈ, ਮਨੁੱਖੀ ਅਧਿਕਾਰਾਂ ਦੀ ਗੱਲ ਹੈ। ਇਹ ਕਿਸਾਨੀ ਅੰਦੋਲਨ ਨੂੰ ਬਰਬਾਦ ਕਰਨ ਲਈ ਜਾਣ ਬੁੱਝ ਕੇ ਕਿਹਾ ਜਾ ਰਿਹਾ ਜੀ, ਇਹ ਪੰਜਾਬ ਨੂੰ ਵੱਖਰਾ ਕਰਨਾ ਚਾਹੁੰਦੇ ਆ ਜੀ, ਇਹ ਖਾਲਿਸਤਾਨ ਦੀਆਂ ਗੱਲਾਂ ਕਰ ਰਹੇ ਆ ਜੀ। ਇਹ ਸ਼ਰਾਰਤੀ ਲੋਕ ਨੇ, ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ।
ਵਡਾਲਾ ਜੀ, ਜਿੱਦਾਂ ਸ਼ਰਾਰਤੀ ਲੋਕ ਕਰ ਰਹੇ ਨੇ, ਉੱਥੇ ਨੌਜਵਾਨਾਂ ਦੀਆਂ ਵੀਡੀਓਜ਼, ਇਹ ਵੀ ਨੌਜਵਾਨ I think ਉਸ ਚੀਜ਼ ਦਾ ਗਵਾਹ ਆ। ਸਾਹਮਣਿਓਂ ਜਿਹੜੀ ਫੋਰਸ ਖੜ੍ਹੀ ਹੈ ਨਾ, ਉਹ ਨੌਜਵਾਨਾਂ ਨੂੰ ਬਹੁਤ ਗੰਦੇ ਗੰਦੇ ਇਸ਼ਾਰੇ ਕਰਦੇ ਨੇ ਹੱਥਾਂ ਦੇ ਨਾਲ, ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ। ਤੇ I think ਕੱਲ੍ਹ ਜਦੋਂ ਜੈ ਸ਼੍ਰੀ ਰਾਮ ਵਗੈਰਾ ਦੇ ਨਾਅਰੇ ਵਗੈਰਾ ਲੱਗ ਰਹੇ ਸੀ, ਤੁਸੀਂ ਉੱਥੇ ਸੀਗੇ, ਉਹ ਕਿੱਦਾਂ ਭੜਕਾ ਰਹੇ ਸੀ? ਕੀ ਉਹਨਾਂ ਨੇ ਉਸ ਵੇਲੇ ਕੀਤਾ ਉੱਥੇ, ਤੁਹਾਨੂੰ ਕੀ ਕੁਝ ਕਿਹਾ ਸੀਗਾ?
वो इसीलिए भड़का रहे थे, वे आपस में जो जातिवाद दलाल जो इधर से अपने वाहेगुरु के चल रहे थे, वो जय श्री राम के बोल रहे थे, अक भाई नौजवान भड़क जाए और आपस में टकराव हो जाए, आंदोलन को ख़त्म करने की वो कर रहे थे वो।
आप हरियाणा से हो? हरियाणा कहाँ से?
हिसार माजरा प्याऊ गांव है।
ਤੇ ਫਿਰ ਪੰਜਾਬ ਦੇ ਵਿੱਚ ਬਾਰਡਰ ਦੇ ਉੱਤੇ ਜੰਗ ਲੱਗੀ ਹੈ ਤੇ ਕਿੱਦਾਂ ਦੇ ਜ਼ਿਹਨ 'ਚ ਆਇਆ ਕਿ ਜਾਣਾ ਹੈ, ਕਿਸਾਨਾਂ ਦਾ ਸਾਥ ਦੇਣਾ ਹੈ?
हम तो किसान हैं, लड़ाई तो सबकी, पूरे भारत की है तो।
ये पंजाब का नाम नहीं है जी, ऑल भारत की लड़ाई है। हमने कोई ये पंजाब हरियाणा तो सरकार कर रही है, भारत की लड़ाई है, सारा भारत के लिए लड़ेंगे हम।
ਬਿਲਕੁਲ ਸਹੀ ਕਹਿ ਰਹੇ।
ਬਿਲਕੁਲ ਜੀ, ਕਿਉਂਕਿ ਅੰਨਦਾਤਾ ਜਿਹੜਾ ਹੈਗਾ ਆ।
ਹਾਂ, ਇਹ ਲੜਾਈ ਅੰਨਦਾਤਾ ਦੀ ਹੈ, ਇਹ ਲੜਾਈ ਕਿਸਾਨੀ ਦੀ ਹੈ, ਇਹ ਲੜਾਈ ਪੌਣ ਪਾਣੀ ਧਰਤੀ ਦੀ ਹੈ, ਇਹ ਲੜਾਈ ਮਾਨਵਤਾ ਦੀ ਹੈ। ਸ਼ਰਾਰਤੀ ਲੋਕ, ਕੋਈ ਉਹਨੂੰ ਖਾਲਸਾ ਰਾਜ ਨਾਲ ਜੋੜ ਕੇ ਬਦਨਾਮ ਕਰ ਰਿਹਾ ਹੈ, ਕੋਈ ਉਹਨੂੰ ਹਰਿਆਣਾ ਹਿਮਾਚਲ ਨਾਲ ਜੋੜ ਕੇ ਕਰ ਰਿਹਾ ਹੈ, ਜਦ ਕਿ ਇਹ ਅੰਦੋਲਨ ਇੱਕ ਕਿਸਾਨੀ ਲੋਕਾਂ ਦਾ ਅੰਦੋਲਨ ਸੀ ਤੇ ਜਿਹਨੂੰ ਉਹ ਤਾਰ ਪੀੜ ਕਰਨ ਲਈ ਕਿਤੇ ਉਹ ਨਾਅਰੇ ਮਰਵਾ ਰਹੇ ਨੇ, ਜਾਤੀਵਾਦ ਦੀਆਂ ਗੱਲਾਂ ਕਰਵਾ ਰਹੇ ਆ। ਤੇ ਜਿਸ ਤਰ੍ਹਾਂ ਹੁਣ ਸੈਣੀ ਸਾਹਿਬ ਤੁਸੀਂ ਦੱਸਿਆ ਵੀ ਉੱਥੇ ਰਹੇ ਹੋ, ਵੀ ਕਿਸ ਤਰ੍ਹਾਂ ਦੇ ਉਹ ਭੈੜੇ ਭੈੜੇ ਇਸ਼ਾਰੇ ਕਰਦੇ ਸੀ ਕਿ ਨੌਜਵਾਨ ਗੁੱਸੇ 'ਚ ਆ ਕੇ ਆਪੇ ਤੋਂ ਬਾਹਰ ਹੋਣ, ਇਹ ਸਾਡੇ ਤੇ ਗਲ ਪੈਣ ਤੇ ਅਸੀਂ ਇਹਨਾਂ ਦੇ ਸੱਥਰ ਵਿਛਾ ਦਈਏ।
ਨੌਜਵਾਨਾਂ ਨੇ ਸਿੱਧੇ ਤੌਰ ਦੇ ਉੱਤੇ ਔਨ ਕੈਮਰਾ ਇਹ ਗੱਲ ਕਹੀ ਹੈ ਵੀ ਜਿਹੜਾ ਸਾਹਮਣੇ ਇਸ਼ਾਰੇ ਕਰ ਰਿਹਾ ਹੈ ਨਾ, ਇੱਕ ਵਾਰ ਸਾਡੇ ਹੱਥ ਲੱਗ ਜੇ, ਹੱਥ ਵੱਢ ਕੇ ਸੁੱਟਾਂਗੇ ਉਹਦੇ, ਵੀ ਉਹ ਇੰਨੇ ਗੰਦੇ ਇਸ਼ਾਰੇ ਕਰਦਾ। ਤੇ ਈਵਨ ਕਿ 13 ਤਰੀਕ ਦੀ ਮੈਨੂੰ ਯਾਦ ਹੈ ਜਦੋਂ ਸ਼ੰਭੂ ਮੋਰਚੇ ਦੇ ਉੱਤੇ ਪੁਲਿਸ ਫੋਰਸ ਸਾਹਮਣੇ ਆਈ ਸੀ ਗੱਲ ਕਰਨ ਵਾਸਤੇ, ਜਦੋਂ ਨੌਜਵਾਨ ਬੋਲ ਰਹੇ ਸੀ, ਤਾਂ ਉਹਨਾਂ ਨੇ ਬੜਾ ਵਧੀਆ, ਇਹਨੂੰ ਸਮਝ ਕੇ ਦੇਖਿਓ, ਕਹਿੰਦੇ ਵੀ भाई हम हरियाणा के हैं, आप पंजाब के हो, पंजाब के हो, आप हमारे बड़े भाई हो, हम आपके छोटे भाई हैं, हमें कोई उग्रपंथी नहीं चाहिए, कुछ भी ज़्यादा मत करना, हम आपको मारना नहीं चाहते। ਮਤਲਬ ਜਿਹੜੀ ਚੀਜ਼ 2020 'ਚ ਪ੍ਰਚਲਿਤ ਹੋਈ ਸੀ, ਹਰਿਆਣੇ ਦੇ ਨੌਜਵਾਨਾਂ ਨੇ ਕਿਹਾ ਸੀ ਪੰਜਾਬ ਸਾਡਾ ਵੱਡਾ ਭਰਾ ਆ, ਅਸੀਂ ਛਾਤੀਆਂ ਲਾ ਲਿਆ, ਉਹ ਪੁਲਿਸ ਵੀ ਉਹ ਮਿੱਠੀਆਂ ਗੋਲੀਆਂ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਤੇ ਇੱਕ ਪਾਸੇ ਉਹ ਕਿਹਾ ਜਾ ਰਿਹਾ ਸੀ ਤੇ ਉਸ ਤੋਂ 15 ਮਿੰਟ ਤੋਂ ਬਾਅਦ ਹੀ ਟੀਅਰ ਗੈਸ ਸੁੱਟ ਕੇ, ਗੋਲੇ ਮਾਰ ਕੇ ਨੌਜਵਾਨ ਜ਼ਖਮੀ ਕਰਨੇ ਸ਼ੁਰੂ ਕੀਤੇ। ਸੋ ਇਹ ਖੇਡ ਵੀ ਸਾਨੂੰ ਸਮਝਣੀ ਪੈਣੀ ਆ ਕਿ ਇਮੋਸ਼ਨਸ ਦੇ ਨਾਲ ਇਹ ਕਿੱਦਾਂ ਖੇਡ।
ਨੌਜਵਾਨ ਵੀਰਾਂ ਨੇ, ਮੈਂ ਫਿਰ ਵੀ ਕਹਾਂਗਾ ਵੀ ਬੜੀ ਸ਼ਾਂਤੀ ਰੱਖੀ ਹੈ, ਤੁਹਾਨੂੰ ਨਮਸਕਾਰ। ਨੌਜਵਾਨਾਂ 'ਚ ਇੰਨੀ ਸ਼ਾਂਤੀ ਰਹੀ ਵੀ ਇੰਨਾ ਧੱਕਾ ਕੀਤਾ ਸਰਕਾਰ ਨੇ, ਇੰਨਾ ਤਸ਼ੱਦਦ ਕਰਨ ਦੇ ਬਾਵਜੂਦ ਇਹ ਨੌਜਵਾਨ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਰਹੇ ਨੇ। ਇਹਨਾਂ ਕੋਈ ਹਥਿਆਰ ਨਹੀਂ ਚੁੱਕੇ, ਕੋਈ ਗੋਲੀਆਂ ਨਹੀਂ ਮਾਰੀਆਂ, ਗਲ ਨਹੀਂ ਪਏ। ਤੇ ਮੈਂ ਹੁਣ ਵੀ ਨੌਜਵਾਨਾਂ ਨੂੰ ਕਹਾਂਗਾ, ਸ਼ਾਂਤੀ ਬਣਾਈ ਰੱਖਿਓ। ਉਹ ਚਾਹੁੰਦੇ ਨੇ ਤੁਹਾਡੀ ਸ਼ਾਂਤੀ ਭੰਗ ਕਰਕੇ ਤੁਹਾਡੇ ਘਰਾਂ 'ਚੋਂ ਤੁਹਾਡਾ ਨਾਮੋ ਨਿਸ਼ਾਨ ਮਿਟਾ ਦਈਏ, ਪਰ ਤੁਸੀਂ ਸ਼ਾਂਤੀ ਬਹਾਲ ਰੱਖਣੀ ਹੈ। ਕਿਸਾਨ ਆਗੂਆਂ ਨੇ ਏਕਤਾ ਰੱਖਣੀ ਹੈ, ਅਸੀਂ ਤੁਹਾਡੇ ਨਾਲ ਆ।
ਜੀ, ਸੋ ਇੱਕ ਵਾਰਡ ਦੇ ਵਿੱਚ ਤਾਂ ਪੇਸ਼ੈਂਟਸ ਜਿੰਨੇ ਹੈਗੇ ਨੇ ਉਹਨਾਂ ਨੂੰ ਦੇਖ ਲਿਆ, ਉਹਨਾਂ ਦਾ ਹਾਲ ਚਾਲ ਪੁੱਛ ਲਿਆ ਹੈ ਤੇ ਹੋਰ ਵੀ ਐਮਰਜੈਂਸੀ ਦੇ ਵਿੱਚ ਵੀ ਪੇਸ਼ੈਂਟਸ ਹੋਰ ਹੈਗੇ ਨੇ ਤੇ ਉਹਨਾਂ ਦਾ ਵੀ ਹਾਲ ਚਾਲ ਪੁੱਛਦੇ ਹਾਂ, ਕਿਉਂਕਿ ਬਹੁਤ ਸਾਰੇ ਪੇਸ਼ੈਂਟਸ ਨੇ ਜਿਹੜੇ ਅਲੱਗ-ਅਲੱਗ ਵਾਰਡਸ ਦੇ ਵਿੱਚ ਹੈਗੇ ਨੇ। ਤੇ ਸਾਡਾ ਆਪਣਾ ਫਰਜ਼ ਬਣਦਾ ਵੀ ਅਸੀਂ ਦੇਖੀਏ ਕਿ ਹਕੂਮਤ ਕਰ ਕੀ ਰਹੀ ਹੈ ਤੇ ਹਕੂਮਤ ਦਾ ਵੀ ਆਪਣਾ ਫਰਜ਼ ਬਣਦਾ ਵੀ ਉਹ ਆਪਣੇ ਅੰਦਰ ਇੱਕ ਵਾਰ ਝਾਤੀ ਮਾਰਨ ਵੀ ਜਿਹੜੇ ਤੁਸੀਂ ਵਾਅਦੇ ਕੀਤੇ, ਜਿਹੜੇ ਦਾਅਵੇ ਕੀਤੇ, ਉਹਨਾਂ ਤੋਂ ਮੁਨਕਰ ਤੁਸੀਂ ਹੋਏ ਹੋ, ਪਿੱਛੇ ਤੁਸੀਂ ਹੋਏ ਹੋ, ਤੇ ਫਿਰ ਆਹ ਕਿਸਾਨਾਂ ਦਾ, ਬੇਕਸੂਰਾਂ ਦਾ, ਨੌਜਵਾਨਾਂ ਦਾ ਕੀ ਕਸੂਰ ਹੈ? ਤੁਸੀਂ ਕਿਉਂ ਉਕਸਾ ਰਹੇ ਹੋ? ਤੁਸੀਂ ਆਪ ਮਤਲਬ ਪੋਕ ਕਰ ਰਹੇ ਹੋ, ਦੂਜਿਆਂ ਨੂੰ ਮਜਬੂਰ ਕਰ ਰਹੇ ਹੋ ਨੌਜਵਾਨਾਂ ਨੂੰ ਵੀ ਉਹ ਵੀ ਤੁਹਾਡੇ ਉੱਤੇ ਹਮਲਾ ਕਰਨ, ਪਰ ਇਹ ਨੌਜਵਾਨੀ ਨਹੀਂ ਕਰੂਗੀ। ਤੇ ਆਗੂਆਂ ਨੂੰ ਮੈਂ ਬੇਨਤੀ ਕਰਦਾ ਕਿ ਡੱਲੇਵਾਲ ਸਾਹਿਬ ਦੀ ਵੀ ਤਬੀਅਤ ਖਰਾਬ ਹੈ, ਉਹ ਵੀ ਰਜਿੰਦਰਾ ਹਸਪੀਟਲ ਦੇ ਵਿੱਚ ਹੈ, ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਮਿਲਿਆ ਜਾਵੇ। ਪਰ ਸਭ ਤੋਂ ਪਹਿਲੀ ਗੱਲ ਇਹ ਹੈ ਵੀ ਅਸੀਂ ਕਿੱਥੇ ਖੜ੍ਹੇ ਹਾਂ, ਸਾਡੀ ਜ਼ਿੰਮੇਵਾਰੀ ਕੀ ਹੈ, ਕੀ ਸੰਤਰੀ ਮੰਤਰੀ ਆਪਣੀ ਜ਼ਿੰਮੇਵਾਰੀ ਸਮਝ ਰਹੇ ਆ? ਮੋਦੀ ਸਾਹਿਬ ਨੂੰ ਕਹੂੰਗਾ, ਸਾਹਮਣੇ ਆ ਕੇ ਝੂਠੇ ਭਾਸ਼ਣ ਦੇਣ ਦੇ ਨਾਲ ਜਾਂ ਟੱਲੀਆਂ ਵਜਾ ਕੇ ਜਾਂ ਕੜਛੀਆਂ ਖੜਕਾ ਕੇ, ਥਾਲੀਆਂ ਖੜਕਾ ਕੇ ਢਿੱਡ ਨਹੀਂ ਭਰਨੇ ਲੋਕਾਂ ਦੇ। ਆਹ ਹਰਕਤਾਂ ਅਗਰ ਤੁਸੀਂ ਕਰੋਗੇ, ਉਤਰੋਗੇ, ਤਾਂ ਫਿਰ ਜਿੱਦਣ ਸਿੱਖਾਂ ਨੇ ਟੱਲ ਖੜਕਾਣੇ ਸ਼ੁਰੂ ਕੀਤੇ ਨਾ, ਤਾਂ ਉਦਣ ਤੁਹਾਡੇ ਕੰਨਾਂ ਦੇ ਪਰਦੇ ਪਾਟਣਗੇ, ਇਹ ਯਾਦ ਰੱਖਿਓ।